ਇਹ ਮਿੱਤਰਾਂ ਦੀ ਮੋਟਰ ਆ।
ਅੱਛਾ।
ਇਹਨੂੰ ਕਹਿੰਦੇ ਮਿੱਤਰਾਂ ਦੀ ਮੋਟਰ।
ਇਹ ਉਹੀ ਮਿੱਤਰਾਂ ਦੀ ਮੋਟਰ ਹੈ?
ਹਾਂ, ਇਹ ਉਹੀ ਅੱਜ ਜਿਹਦਾ ਜ਼ਿਕਰ ਚੱਲਦਾ ਅੱਜ, ਗਾਹ ਨਾ ਛੇੜਿਓ ਜੀ। अरे मक्खन जी,
ਹੂੰ।
जहाँ आप बैठे हैं, जहाँ अमिताभ बच्चन और शाहरुख खान जी बैठते हैं।
ਅੱਛਾ।
ਤੇ ਮੈਂ ਤਾਂ ਧਰਤੀ ਪੈਰ ਨਾ ਲੱਗੇ, ਮੈਂ ਕਿਹਾ ਸ਼ੰਕਰੋਂ ਆ ਕੇ ਯਾਰ ਮੈਂ ਪਤਾ ਨਹੀਂ ਕਿਹੜੀ ਬਲਾ ਆਇਆ ਨਾ।
ਡੌਂਕੀਆਂ ਦਾ ਬੜਾ ਰੌਲਾ ਚੱਲਣ ਦਾ, ਮੈਨੂੰ ਯਾਦ ਆ ਗਿਆ, ਕਹਿੰਦੇ ਤੁਸੀਂ ਵੀ ਲਾਈ ਸੀ ਇੱਕ ਵਾਰੀ।
ਨਹੀਂ, ਲਾਉਣੀ ਸੀ।
ਅੱਛਾ, ਲੱਗੀ ਨਹੀਂ?
ਨਹੀਂ, ਲੱਗੀ ਨਹੀਂ, ਉਹ ਹਾਂਗਕਾਂਗ ਤੋਂ ਲਾਉਣੀ ਸੀ।
ਅੱਛਾ।
ਅਸੀਂ ਕੈਨੇਡਾ ਕਨੂਡਾ ਆਈ ਗਿਆ, ਛੱਡੋ ਪਰੇ, ਇੱਥੇ ਹੀ ਪੱਕੇ ਹੋ ਜਾਈਏ ਕਿਤੇ ਕਿ ਚੀਨਣ ਚੂਨਣ ਨਾਲ ਵਿਆਹ ਕਰਾ ਲੈਂਦੇ, ਤੇ ਸਾਲਾ ਪੱਕੇ ਹੋਣ ਦਾ ਸਿਸਟਮ ਨਹੀਂ ਸੀ।
ਅੱਛਾ।
ਥਾਂ ਕਿਹੜੀ ਉਹ ਸੱਜਣਾ ਜਿੱਥੇ ਤੂੰ ਖੜਦਾ ਨਹੀਂ, ਜੇ ਆਕੜ ਛੱਡ ਦੇਵੇਂ ਕੋਈ ਤੇਰੇ ਵਰਗਾ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। ਮੇਰੇ ਨਾਲ ਇਸ ਵੇਲੇ ਪੰਜਾਬ ਦੇ ਮਸ਼ਹੂਰ ਗਾਇਕ KS Makhan ਮੌਜੂਦ ਨੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ ਕਾਹਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
Hashtag Punjab ਦੇ ਸਾਰੇ ਦਰਸ਼ਕਾਂ ਨੂੰ KS Makhan ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਿਵੇਂ ਚੱਲ ਰਹੀ ਹੈ ਜੀ ਜ਼ਿੰਦਗੀ?
ਹਾਂ, ਜਿੰਦਾਬਾਦ ਜਿੰਦਾਬਾਦ ਜੀ।
ਬੜੀ ਕੰਟਰੋਵਰਸੀ ਜੁੜੀ ਪਿਛਲੇ ਦਿਨੀ, ਹੋਇਆ ਠੰਡ ਢੰਡੋਲਾ ਕਿ ਅਜੇ ਚੱਲ ਰਿਹਾ ਉਵੇਂ?
ਨਹੀਂ, ਉਹ ਤਾਂ ਬਸ ਉਹ ਘੜੀ ਦੀ ਘੜੀ ਹੁੰਦਾ।
ਹਾਂ
ਹਾਂ, ਉਹ ਤਾਂ ਬਸ ਖਤਮ, ਗੱਲ ਮਾੜੀ ਮੋਟੀ ਹੁੰਦੀ ਰਹਿੰਦੀ ਇਦਾਂ, ਨਾਲੇ ਆਪਣੇ ਵੱਲੋਂ ਕੋਈ ਗੱਲ ਨਹੀਂ ਸੀ ਇਦਾਂ ਦੀ।
ਹਾਂ। ਹੂੰ।
ਤੇ
ਵੈਸੇ ਤਾਂ ਕਹਿੰਦੇ ਗਾਇਕਾਂ ਦੇ ਨਾਲ ਕੰਟਰੋਵਰਸੀਆਂ ਜੁੜਦੀਆਂ ਹੀ ਰਹਿੰਦੀਆਂ ਨੇ, ਤੁਹਾਡੇ ਨਾਲ ਵੀ ਬਹੁਤ ਸਾਰੀਆਂ ਜੁੜੀਆਂ ਹੋਣਗੀਆਂ। ਇਹ ਕੰਟਰੋਵਰਸੀ ਕਿਹੋ ਜਿਹੀ ਸੀਗੀ? ਇਹ ਇੰਜੋਏ ਕੀਤਾ ਤੁਸੀਂ ਕਿ ਗੁੱਸਾ ਆਇਆ ਤੁਹਾਨੂੰ ਇਹ ਤੇ?
ਨਹੀਂ, ਉਹ ਗੁੱਸਾ ਵੀ ਨਹੀਂ ਸੀ ਏਡਾ, ਮਾੜਾ ਜਿਹਾ ਜਵਾਬ ਹੀ ਦਿੱਤਾ ਸੀ।
ਹਾਂ
ਇਹ ਕੰਟਰੋਵਰਸੀ ਸਿੰਘ ਫਸਾਊ ਨਹੀਂ ਸੀ, ਇਹ ਰੰਗਲੀ ਜਿਹੀ ਸੀ।
ਹਾਂ। ਕਹਿੰਦੇ ਕਿ ਜੇਕਰ ਕੰਟਰੋਵਰਸੀ ਵੀ ਹੋਣੀ ਤਾਂ ਅੱਗੇ ਬਰਾਬਰ ਦਾ ਬੰਦਾ ਟੱਕਰਨਾ ਚਾਹੀਦਾ ਵੈਸੇ ਹੈ।
ਹਾਂ, ਇਹਨੂੰ ਕੰਟਰੋਵਰਸੀ ਨਹੀਂ ਕਹਿ ਸਕਦੇ, ਇਹ ਤਾਂ ਉਦਾਂ ਐਵੇਂ ਸ਼ੋਸ਼ਾਬਾਜੀ ਜਿਹੀ ਸੀਗੀ।
ਹਾਂ। ਹੂੰ। ਹਾਂ। ਆਏ ਤੁਹਾਨੂੰ ਫੋਨ ਫਾਨ ਕਿਸੇ ਦੇ ਆਮ ਲੋਕਾਂ ਨੇ ਕਿਹਾ ਨਹੀਂ ਯਾਰ KS Makhan ਕਿੱਥੇ, ਇੱਕ ਐਡਾ ਵੱਡਾ ਨਾਮ ਔਰ ਇੱਕ ਪਾਸੇ ਇਹਨਾਂ ਦੇ ਨਾਲ ਕੰਟਰੋਵਰਸੀ ਜੁੜ ਗਈ?
ਹਾਂਜੀ ਹਾਂਜੀ। ਨਹੀਂ ਹੋਈ ਨਹੀਂ, ਆਪਾਂ ਕੀਤੀ ਨਹੀਂ ਕੰਟਰੋਵਰਸੀ, ਬਣ ਗਈ ਉਹ ਗੱਲ।
ਹੂੰ। ਹਾਂ।
ਮੈਂ ਕਾਫੀ ਹੁਣ ਜਦੋਂ ਮੈਂ ਦੇਖਦਾ ਸੋਸ਼ਲ ਮੀਡੀਆ ਤੇ, ਤੇ ਉੱਤੇ ਪੂਰਾ ਉਹ ਕਹਾਣੀ ਤੱਤੀ ਹੋਈ ਪਈ ਆ।
ਹੂੰ। ਹਾਂ। ਹੂੰ। ਅੱਛਾ।
ਵੈਸੇ ਇਹ ਪੰਜਾਬ ਦਾ ਮੁੱਦਾ ਨਹੀਂ ਹੈ ਨਾ, ਇਹ ਤੇ ਹੋਣਾ ਨਹੀਂ ਚਾਹੀਦਾ।
ਹਾਂ ਹਾਂ।
ਹੋਰ ਬਹੁਤ ਆ ਜਿਹੜੇ ਇਸ਼ੂ ਹੈ ਪੰਜਾਬ ਦੇ, ਤਾਂ ਫਿਰ ਚਲੋ ਮੈਂ ਇਦਾਂ ਸਮਝ ਲੈਂਦਾ ਐਂਟਰਟੇਨਮੈਂਟ ਆ ਇਹ, ਉਹ ਇੱਕ ਉਸ ਪੱਖ 'ਚ ਲੈ ਜਾਓ ਇਹਨੂੰ, ਇਹ ਮੁੱਦਾ ਨਹੀਂ ਕੋਈ।
ਹੂੰ ਹੂੰ। ਹਾਂ ਹਾਂ
ਕੰਟਰੋਵਰਸੀ ਤਾਂ ਉਹ ਆ ਵੀ ਜੇ ਆਪਾਂ ਕਿਸੇ ਨਾਲ ਝਗੜਾ ਕਰੀਏ ਨਾ ਤੇ ਉਹਨੂੰ ਹੋ ਸਕਦਾ ਜਾਂ ਗਾਲੀ ਗਲੋਚ ਕਰੀਏ।
ਹਾਂ। ਹੂੰ। ਹਾਂ।
ਤੇ ਮੇਰਾ ਮੰਨਣਾ ਇਹ ਆ ਵੀ ਇਹ ਕੋਈ ਇਸ਼ੂ ਨਹੀਂ ਗਾ, ਮੁੱਦਾ ਨਹੀਂ, ਉਹ ਤਾਂ ਦੋ ਜਣਿਆਂ ਦੀ ਗੱਲਬਾਤ ਹੋ ਗਈ, ਜਵਾਬ ਦੇ ਹੋ ਗਿਆ, ਹੋ ਗਿਆ।
ਹੂੰ। ਹਾਂ ਹਾਂ। ਤੁਹਾਡੀ ਹੋਈ ਨਹੀਂ ਬਾਅਦ ਚ ਗੱਲ, ਤੁਹਾਨੂੰ ਆਇਆ ਨਹੀਂ ਫੋਨ?
ਨਹੀਂ ਆ, ਉਹ ਕਰਦਾ ਮੇਰੇ ਜਿਹੜੇ ਹੈਗੇ ਆ ਲਾਈਕ ਉਹਦੇ ਆਉਂਦੇ, ਕਿਉਂਕਿ ਆਮ ਮੈਨੂੰ ਭੇਜਦੇ ਆ ਫਿਰ ਮੁੰਡੇ ਜਦੋਂ ਸੱਜਣ ਮਿੱਤਰ ਵੀ ਆ ਅੱਜ ਉਹਨੇ ਰੀਲ ਪਾਈ, ਅੱਜ ਸੇਮ ਸਾਈਜ਼ ਆ ਨੀ ਪਤਲੋ ਗੀਤ ਦੀ ਸਟੋਰੀ ਪੈ ਗਈ ਆ, ਅੱਜ ਆਹ ਤੁਸੀਂ ਗੀਤ ਗਾਇਆ ਇਹਦੀ ਸਟੋਰੀ ਪੈ ਗਈ ਆ।
ਹਾਂ। ਹੂੰ। ਹਾਂ। ਹਾਂ। ਅੱਛਾ।
ਠੀਕ ਆ, ਮਜ਼ੇ ਲੈਣ ਦਿਓ, ਮਜ਼ੇ ਲੈਣ ਵਾਲੀ ਉਹ ਚੀਜ਼ ਆ, ਮਜ਼ੇ ਲੈਣ ਦਿਓ।
ਹਾਂ। ਅੱਛਾ, TRP ਦਾ ਬੜਾ ਰੌਲਾ ਪਿਆ ਇਹਦੇ ਵਿੱਚ ਵੀ, ਹਨਾ?
ਹਾਂਜੀ ਹਾਂਜੀ,
ਤੁਸੀਂ ਜਦੋਂ ਐਨਾਲਿਸਿਸ ਜਿਹਾ ਕੀਤਾ, TRP ਮਿਲੀ ਕਿਹਨੂੰ? ਵੈਸੇ ਤਾਂ ਮੈਂ ਵੀ ਸਵੇਰੇ ਸਰਚ ਕਰ ਰਿਹਾ ਸੀ YouTube ਤੇ KS Makhan, ਤੇ ਨਾਲ ਹੀ ਆ ਗਿਆ ਮੈਟ ਸੰਧੂ।
ਇਹ ਤਾਂ ਹੁਣ ਤੁਸੀਂ ਦੇਖੋ ਨਾ, ਅਗਲਾ ਕਹਿ ਰਿਹਾ ਵੀ TRP ਭਾਲਦੇ ਆ ਤੇ TRP ਲੈ ਕੌਣ ਗਿਆ ਨਾ, ਇਹ ਗੱਲ ਆ।
ਹਾਂ। ਹੂੰ। ਹਾਂ। ਹੂੰ। ਹੂੰ।
ਉਹਨਾਂ ਨੂੰ ਆਉਂਦਾ ਐਕਚੁਅਲੀ YouTube ਦੇ ਉਹ ਨਾ ਭੇਤੀ ਆ, ਇਸ ਕਰਕੇ ਵੀ ਉਹਨਾਂ ਨੇ ਕੀ ਕਹਿ ਦੇਣਾ, ਕੀ ਆਪਣੇ ਆਪ ਨੂੰ ਕਹਾ ਲੈਣਾ, ਇਹ ਚੱਕਰ ਆ।
ਹਾਂ। ਹੂੰ। ਹਾਂ। ਹਾਂ। ਹੂੰ।
ਆਪਾਂ ਉਹੀ ਦੇਸੀ ਦੇ ਦੇਸੀ ਵੀ ਉਹ ਜੇ ਕਿਹਾ ਤਾਂ ਮਾੜਾ ਜਿਹਾ ਜਵਾਬ ਦਿੱਤਾ, ਤੇ ਉਹ ਫੇਰ ਹੁਣ ਜਿੱਦਾਂ ਸਟੋਰੀ ਪਾਈ ਸੀ ਉਹ ਮੇਰੇ ਕੋਲ ਹੀ ਆ, ਮੈਨੂੰ ਕਿਸੇ ਨੇ ਭੇਜੀ, ਮੈਂ ਜ਼ਿਆਦਾ ਦੇਖਦਾ ਨਹੀਂ, ਮੈਂ ਤਾਂ ਜਿਹੜੇ ਆਪਣੇ ਗੀਤ ਹੁੰਦੇ ਮੈਂ ਤਾਂ ਪੰਜਾਬੀਆਂ ਤੇ ਛੱਡ ਦਿੰਦਾ ਹੁੰਦਾ ਵੀ ਇਹਨਾਂ ਲਈ ਤੁਸੀਂ ਪ੍ਰੋਡਕਟ ਚੰਗਾ ਕਰੋ ਤੇ ਬਾਕੀ ਮਹਾਰਾਜ ਦੇ ਹੱਥ ਵੱਸ ਹੁੰਦਾ ਵੀ ਉਹ ਕਿੱਦਾਂ ਉਹ ਸੁਪਰ ਹਿੱਟ ਹੋਣਾ, ਹਿੱਟ ਹੋਣਾ, ਫਲਾਪ ਹੋਣਾ, ਉਹਨੂੰ ਪਤਾ।
ਹਾਂ। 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 ਹੂੰ। ਹੂੰ। ਹਾਂ। ਹੂੰ। ਹਾਂ। ਹਾਂ। ਹੂੰ। ਹਾਂ। ਹੂੰ।
ਤੁਸੀਂ ਆਪਣੇ ਵੱਲੋਂ ਵਧੀਆ ਇੱਕ ਵਾਰੀ ਅੱਡੀਆਂ ਤੱਕ ਜ਼ੋਰ ਲਾ ਕੇ ਆਪਣੀ ਚੀਜ਼ ਜਿਸ ਵੀ ਫੀਲਡ 'ਚ ਆ, ਜੇ ਤੁਸੀਂ ਗੇਮ ਕਰਦੇ ਆ, ਘੁਲਦੇ ਆ, ਤੇ ਇੱਕ ਵਾਰੀ ਮਿਹਨਤ ਲਾ ਕੇ ਅੱਡੀਆਂ ਤੱਕ ਜ਼ੋਰ ਲਾ ਦਿਓ, ਬਾਕੀ ਜਿਹੜਾ ਫਲ ਫੁੱਲ ਲਾਉਣਾ ਉਹ ਮਾਲਕ ਦੇ ਹੱਥ ਵੱਸ ਆ।
ਹੂੰ। ਹਾਂ। ਹੂੰ। ਹਾਂ। ਹੂੰ। ਹੂੰ।
ਤੇ ਮੈਂ ਸਿੰਗਰ ਆ, ਮੇਰੀ ਇਹ ਲਾਈਨ ਆ, ਮੈਂ ਆਪਣਾ ਗੀਤ ਵਧੀਆ ਰਿਕਾਰਡ ਕਰਨਾ, ਵਧੀਆ ਮਿਊਜ਼ਿਕ, ਵਧੀਆ ਵੀਡੀਓ, ਬਾਕੀ ਤਾਂ ਉਹ ਪਿਆਰ ਕਰਦੇ ਸਾਰੇ, ਉਹਨਾਂ ਵੱਲੋਂ ਮੈਨੂੰ ਜੈਸ ਨੋ ਹੁੰਦੀ ਰਹਿੰਦੀ ਆ, ਸਲਾਹ ਵੀ ਦੇ ਦਿੰਦੇ ਆ ਮੈਨੂੰ।
ਚਲੋ ਛੱਡੋ। ਹੂੰ। ਹਾਂ। ਹੂੰ। ਹੂੰ। ਹਾਂ, ਕਹਿੰਦੇ ਹਾਂ, ਤੁਹਾਨੂੰ ਕਹਿੰਦੇ ਕਿ ਅੰਕਲ ਨੂੰ ਹੁਣ TRP ਦਊ ਮੈਂ। ਵੈਸੇ ਭਾਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਇੰਡਸਟਰੀ 'ਚ?
ਹਾਂ ਨਹੀਂ ਨਹੀਂ ਨਹੀਂ, ਉਹਨੂੰ ਛੱਡੋ ਤੁਸੀਂ, ਉਹਨੇ ਅੰਕਲ ਕਿਹਾ ਜਾਇਜ਼ ਆ, ਮੈਂ ਡਰਾਈ ਥੋੜ੍ਹਾ ਕੀਤਾ, ਮੈਂ ਤਾਂ ਇਹ ਕਿਹਾ ਵੀ TRP ਦੀ ਗੱਲ ਤੇਰੇ ਮੂੰਹੋਂ ਨਹੀਂ ਮੈਂ ਸੁਣਨੀ, ਅੰਕਲ ਤੂੰ 100 ਵਾਰੀ ਕਹਿ, ਹਨਾ।
ਹਾਂ। ਹਾਂ। ਹੂੰ। ਹਾਂ। ਹਾਂ। ਬੱਚੇ ਨਹੀਂ ਤੁਹਾਨੂੰ ਕਹਿ ਦਿੰਦੇ ਪਾਪਾ ਕਿੱਥੇ ਪੰਗਾ ਲੈ ਬੈਠੇ ਤੁਸੀਂ?
ਨਹੀਂ ਉਹ ਨਹੀਂ, ਉਹਨਾਂ ਨੂੰ ਉਹ ਨਹੀਂ ਜਾਂਦੇ ਇਦਾਂ ਦੀ ਚੀਜ਼ ਤੇ, ਉਹਨਾਂ ਨੂੰ ਪਤਾ ਆ।
ਹਾਂ।
ਉਹਨਾਂ ਨੂੰ ਮੈਂ ਇੱਕ ਵਾਰੀ ਸਮਝਾਤਾ ਸੀ ਵੀ ਇੱਥੇ ਹੁਣ ਮੈਂ ਸਿੰਗਰ ਆ ਭਰਾਵਾ, ਇਹਦੇ ਵਿੱਚ ਕਈ ਉਤਰਾਅ ਚੜ੍ਹਾਅ ਆਉਣੇ, ਕਈ ਵਾਰੀ ਪਿਆਰ ਮਿਲਣੇ, ਕਈ ਵਾਰੀ ਗਾਲਾਂ ਪੈਣੀਆਂ, ਇਹ ਹੁਣ ਐਕਸੈਪਟੇਬਲ ਚੀਜ਼ਾਂ ਹੋ ਗਈਆਂ YouTube ਤੇ, ਪਰ ਟਰਾਈ my best ਕਿ ਮੇਰੇ ਵੱਲੋਂ ਕੋਸ਼ਿਸ਼ ਹੁੰਦੀ ਆ ਮੈਂ ਕੋਈ ਗਲਤ ਸਟੈਪ ਨਾ ਲਵਾਂ।
ਅੱਛਾ। ਹਾਂ। ਇਹ ਚੱਲਣਾ ਨਾਲ ਦੀ ਨਾਲ ਕੰਮ। ਹਾਂ। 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 ਹੂੰ।
ਤੇ ਬਾਕੀ ਫਿਰ ਜਿਹੜਾ ਮੇਰਾ ਸੁਭਾਅ ਆ, ਮੈਂ ਪੰਜਾਬੀ ਆ, ਮੈਂ ਸੋਚਦਾ ਵੀ ਜਵਾਬ ਦੇਣਾ ਤਾਂ ਬਣਦਾ, ਛੇੜ ਨਾ ਛੇੜੋ, ਜੇ ਅਗਲਾ ਕੋਈ ਛੇੜਦਾ ਉਹਨੂੰ ਜਵਾਬ ਦਿਓ, ਕੋਈ ਵੀ ਕਿਸੇ ਵੀ ਫੀਲਡ 'ਚ ਨਾ, ਕੋਈ ਵੀ ਹੋਵੇ।
ਹਾਂ। ਹਾਂ। ਹੂੰ। ਹਾਂ। ਹੂੰ। ਹਾਂ, ਬੜਾ ਵਧੀਆ ਭਾਜੀ ਇੱਥੇ ਮਾਹੌਲ ਬਣਾ ਕੇ ਰੱਖਿਆ ਜੀ ਤੁਸੀਂ। ਇਹ ਮੋਟਰ ਤਿਆਰ ਕਰਵਾਈ ਹੋਈ ਹੈ?
ਇਹ ਮੋਟਰ ਤੇ ਇਹ ਮਿੱਤਰਾਂ ਦੀ ਮੋਟਰ ਆ, ਇਹਨੂੰ ਕਹਿੰਦੇ ਮਿੱਤਰਾਂ ਦੀ ਮੋਟਰ।
ਹੈਂ? ਅੱਛਾ, ਇਹ ਉਹੀ ਮਿੱਤਰਾਂ ਦੀ ਮੋਟਰ ਹੈ?
ਹਾਂ ਇਹ ਉਹੀ ਅੱਜ ਜਿਹਦਾ ਜ਼ਿਕਰ ਚੱਲਦਾ ਅੱਜ, ਗਾਹ ਨਾ ਛੇੜਿਓ।
ਹਾਂ।
ਮਹਿਫਲ ਲੱਗੀ ਰਹਿੰਦੀ ਮੈਨੂੰ ਲੱਗਦਾ ਕੀ ਇੱਥੇ ਸਾਰਾ ਦਿਨ ਹੈ।
ਮਹਿਫਲ ਦਾ ਮਤਲਬ ਪਿਆਰ ਆ।
ਹਾਂ।
ਤੇ ਦੇਖੋ, ਮੈਂ ਬਾਹਰ ਜਦੋਂ ਪ੍ਰੋਫੈਸ਼ਨਲ ਹੋ ਕੇ ਜਾਣਾ, ਕਿਸੇ ਨੇ ਮੈਨੂੰ ਬੁੱਕ ਕਰ ਲਿਆ, ਉਦੋਂ ਫਿਰ ਮੈਂ ਉਹ ਫੋਕਸ ਕੀਤਾ, ਮੇਰਾ ਐਂਟਰਟੇਨਮੈਂਟ ਇਹ ਆ।
ਹਾਂ। ਹਾਂ। ਅੱਛਾ।
ਮੇਰੇ ਸੱਜਣ ਮਿੱਤਰ, ਮੇਰੇ ਕਲਾਸ ਫੈਲੋ ਆ ਜਾਂਦੇ ਆ, ਰਿਸ਼ਤੇਦਾਰ ਆ ਜਾਂਦੇ ਆ।
ਹੂੰ। ਹਾਂ। ਠੀਕ ਹੈ।
ਤੇ ਇਹ ਹੁਣ ਸਮਝ ਲਓ ਵੀ ਮੈਂ ਬੰਬੇ ਦੇ ਫਲੈਟਾਂ ਨਾਲੋਂ ਵੱਡੀ ਕਹਾਣੀ ਆ।
ਹਾਂ।
ਤੇ ਮੈਂ ਪਿਛਲੇ ਦਿਨੀ ਮਨਦੀਪ ਉਹਨਾਂ ਨੂੰ ਮਿਲਿਆ, ਬਾਈ ਨੂੰ, ਉਹ ਵੀ ਇੱਥੇ ਆਏ ਸੀਗੇ, ਲੰਘਦੇ ਲੰਘਦੇ ਆ ਗਏ।
ਹੂੰ। ਅੱਛਾ। ਹੂੰ। ਅੱਛਾ।
ਉਹਨਾਂ ਨੇ ਵੀ ਆਪਣਾ ਤੋਪ ਬੀੜ ਲਈ ਕੈਮਰਾ।
ਅੱਛਾ।
ਮੈਂ ਉਹਨਾਂ ਨੂੰ ਦੱਸਦਾ ਸੀ, ਮੈਂ ਕਿਹਾ ਆਹ ਵਿਊ ਮਿਲਣਾ ਕਿਤੇ ਵੀਰੇ, ਬਈ ਇਹਨੂੰ ਮੈਸੇਜ ਕਰਦੇ ਆ, ਸਾਰੇ ਹੀ ਕਰਦੇ ਆ।
ਹਾਂ। ਹਾਂ।
ਇਹ ਜਿਹੜੀ এনवायरमेंਟ ਆ, ਆਹ ਜਿਹੜਾ ਪੰਛੀਆਂ ਦਾ ਚੀਕਣਾ ਹਨਾ, ਤੇ ਆਹ ਜਿਹੜੀ ਆਹ ਛਾਂ ਆ ਬੋਹੜ ਦੀ, ਤੇ ਇਹਦੇ ਨਾਲ ਦਾ ਨਜ਼ਾਰਾ।
ਹੂੰ। ਹਾਂ, ਬਿਲਕੁਲ ਸਹੀ ਗੱਲ ਆ। ਹਾਂ। ਜਦੋਂ ਫਿਰ ਤੁਸੀਂ ਬਾਹਰੋਂ ਆ ਜਾਂਦੇ ਹੋ ਕੈਨੇਡਾ ਤੋਂ, ਫਿਰ ਇੱਥੇ ਹੀ ਰਹਿੰਦੇ ਹੋ ਜ਼ਿਆਦਾ?
ਹਾਂਜੀ ਹਾਂਜੀ, ਹਾਂ, ਮੈਂ ਇੱਥੇ ਪਿੰਡੇ ਬਸ ਕੰਮ ਪਤਾ ਸਾਰਿਆਂ ਨੂੰ ਰਹਿਣਾ ਕਿੱਥੇ, ਮੇਰਾ ਦਿਲ ਨਹੀਂ ਲੱਗਣਾ।
ਠੀਕ ਹੈ, ਯਾਰ ਦੋਸਤ ਵੀ ਇੱਥੇ ਹੀ ਆ ਜਾਂਦੇ ਨੇ। ਇਹ ਮਹਿਫਿਲ ਸ਼ੁਰੂ ਤੋਂ ਹੀ ਇੱਥੇ ਲੱਗਦੀ ਸੀਗੀ ਕਿ ਜਾਂ ਬਾਅਦ ਚ ਬਣਾਇਆ ਤੁਸੀਂ ਟਿਕਾਣਾ ਇਹ?
ਨਹੀਂ, ਜ਼ਿਆਦਾ ਮੈਂ ਪਿੰਡ 'ਚ ਹੀ ਆ, ਪਿੰਡ 'ਚ ਇੱਥੇ ਜਾਣੀ ਕਿ ਪਹਿਲਾਂ ਉਹ ਘਰ ਆ ਆਪਣਾ, ਉੱਥੇ ਰੌਣਕਾਂ ਲੱਗੀਆਂ ਰਹਿੰਦੀਆਂ।
ਹਾਂ, ਸਾਹਮਣੇ। ਠੀਕ ਹੈ।
ਉਹ ਦੇਖੋ ਅੰਬ ਦਾ ਬੂਟਾ ਕਿੱਡਾ ਆ, ਕੋਠੇ ਦੇ ਉੱਤੋਂ ਦੀ ਦਿਖਦਾ ਨਾ।
ਹਾਂ। ਵਾਕਈ ਠੀਕ ਹੈ।
ਤੇ ਇੱਥੇ ਹੁਣ ਆ ਛਾਂ, ਫਿਰ ਇੱਥੇ ਆਪਣੇ ਕੋਲ ਆਪਸ਼ਨ ਸੀਗੀ, ਇੱਥੇ ਬਹਿਣ ਉੱਠਣ ਲੱਗ ਪਿਆ ਕਿ ਰਸਤੇ ਦੇ ਵਿੱਚ ਬਲੌਕ ਹੋ ਜਾਂਦਾ।
ਹੂੰ। ਠੀਕ ਹੈ।
ਜੇ ਹੁਣ 10 ਮੋਟਰਸਾਈਕਲ ਖੜ ਗਏ, 4 ਗੱਡੀਆਂ, ਫਿਰ ਕਿਸੇ ਕੋਈ ਟਰਾਲੀ ਆਉਂਦੀ, ਆਪਣਾ ਭਾਈ ਭਰਾ ਲੈ ਕੇ ਲੰਘਣਾ ਕਿ ਝਰੀਟ ਲੱਗ ਜੀ ਤੇ ਕਿਹਦੀ ਸਾਈਡ ਲਵਾਂਗੇ, ਆਪਣੇ ਕਿਸਾਨ ਭਰਾ ਦੀ ਸਾਈਡ ਲਵਾਂਗੇ ਜਾਂ ਆਪਣੇ ਸੱਜਣਾ ਦੀ ਲਵਾਂਗੇ।
ਹਾਂ। ਹੂੰ। ਹਾਂ। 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 ਹਾਂ।
ਉਦੋਂ ਨੂੰ ਬੈਟਰ ਆ, ਤੁਹਾਡੇ ਕੋਲ ਜੇ ਆਪਸ਼ਨ ਆ, ਤੁਸੀਂ ਖੁੱਲੇ ਥਾਂ ਤੇ ਆ ਕੇ ਬਹਿ ਜਾਓ, ਹਨਾ।
ਹੂੰ। ਹੂੰ, ਵਾਕਈ ਭਾਜੀ।
ਸਮਝਣਾ ਪੈਂਦਾ, ਇਹ ਨਹੀਂ ਵੀ ਤੁਹਾਡੇ ਕੋਲ ਮਹਿਫਲ ਲੱਗੀ ਆ ਤਾਂ ਤੁਸੀਂ ਬੇਪਰਵਾਹ ਹੋ ਜਾਓ, ਦੂਜੇ ਬੰਦੇ ਦਾ ਜ਼ਿਆਦਾ ਖਿਆਲ ਰੱਖਣਾ ਪੈਂਦਾ ਆਪਣੇ।
ਹਾਂ। ਹਾਂ। ਹਾਂ, ਥੋੜਾ ਜਿਹਾ ਪਿੱਛੇ ਮੈਂ ਜਾਣਾ ਚਾਹੁੰਦਾ, ਵੈਸੇ ਬੜੀ ਵਾਰੀ ਤੁਸੀਂ ਗੱਲ ਵੀ ਕੀਤੀ ਹੋਊਗੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਗਾਇਕੀ ਦੇ ਵਿੱਚ, ਇਹਦੀ ਸ਼ੁਰੂਆਤ ਕਿਵੇਂ ਹੋਈ ਸੀਗੀ ਇਹਦੀ?
ਸ਼ੁਰੂਆਤ ਤਾਂ ਹੁਣ ਮੈਂ ਉਹੀ ਬਚਪਨ ਤੋਂ ਹੀ
ਹਾਂ।
ਗੁਣਗੁਣਾਉਂਦੇ ਆਏ ਮੌਕੇ ਦੇ ਗੀਤ ਮਾਣਕ ਸਾਹਿਬ ਉਹਨਾਂ ਦੇ, ਮਾਂ ਹੁੰਦੀ ਏ ਮਾਂ, ਛੇਤੀ ਕਰ ਸਰਬਣ ਪੁੱਤਰਾ।
ਅੱਛਾ। ਹਾਂ। ਹਾਂ।
ਤੇ ਸਕੂਲੇ ਉਹ ਕਿਤਾਬਾਂ ਚੋਂ ਕਵਿਤਾ ਬੋਲ ਕੇ ਖੜ੍ਹ ਕੇ ਗਾ ਦੇਣੀਆਂ।
ਅੱਛਾ।
ਤੇ ਉਹ ਬਸ ਇਦਾਂ ਹੀ ਚੱਲਦਾ ਚੱਲਦਾ ਬਸ ਐਗਜ਼ੈਕਟ ਮਿਲ ਗਿਆ।
ਹਾਂ।
ਹੁਣ ਮੈਂ ਇਹਦਾ ਜ਼ਿਆਦਾ ਡੀਪਲੀ ਲੰਬੀ ਸਟੋਰੀ ਆ।
ਹੂੰ। ਹਾਂ।
ਤੇ ਇੱਕ ਪ੍ਰੋਗਰਾਮ ਤੇ ਗਏ, ਉੱਥੇ ਪਿਆਰ ਮਿਲ ਗਿਆ ਵੱਡਾ, ਤੇ ਬਸ ਉੱਥੋਂ ਫਿਰ ਚੱਕ ਲਈ ਫਿਰ ਤੂੰਬੀ ਤੇ ਢੋਲ ਢਮੱਕਾ ਜਿੰਦਾਬਾਦ ਹੋ ਗਿਆ।
ਅੱਛਾ। ਹੂੰ। ਘਰ ਦੇ ਵਿੱਚ ਠੀਕ ਸੀਗਾ ਮਾਹੌਲ?
ਨਹੀਂ, ਉਦੋਂ ਤਾਂ ਉਹਨਾਂ ਨੇ ਨਹੀਂ ਸੀਗਾ ਇਦਾਂ।
ਹਾਂ। ਹਾਂ।
ਉਦੋਂ ਇਹ ਸੀ ਵੀ ਪੜ੍ਹੋ ਤੇ ਤੁਸੀਂ ਕੋਈ ਨੌਕਰੀ, ਜਾਂ ਉਹਨਾਂ ਦਾ ਜ਼ੋਰ ਸੀ ਆਪਣੇ ਰਿਸ਼ਤੇਦਾਰਾਂ ਨੂੰ ਵੀ ਅਸੀਂ ਤਿੰਨ ਭਰਾ ਇੱਕ ਸਿਸਟਰ ਆ, ਵੀ ਮੈਂ ਵੱਡਾ ਹੋਣ ਦੇ ਨਾਤੇ ਉਹ ਕਹਿੰਦੇ ਮੱਖਣ ਨੂੰ ਬਾਹਰ ਲੈ ਜਾਓ ਕਿਤੇ।
ਹਾਂ। ਹੂੰ। ਅੱਛਾ। ਅੱਛਾ।
ਰਿਕੁਐਸਟ ਸੀ ਉਹਨਾਂ ਦੀ ਆਪਣੇ ਜਿੰਨੇ ਸਾਡੇ ਰਿਸ਼ਤੇਦਾਰ ਸੀ।
ਹੂੰ। ਅੱਛਾ।
ਤੇ ਚਲੋ ਸਾਡੇ ਪਰਿਵਾਰ ਚੋਂ ਵੀ ਦੋ ਚਾਰ ਫੈਮਲੀਆਂ ਬਾਹਰ ਸੀ, ਉਹ ਹੋਰ ਵੀ ਉਹਨਾਂ ਨੂੰ ਰਿਕੁਐਸਟ ਕਰਦੇ ਹੋਣੇ।
ਹੂੰ। ਹੂੰ।
ਚਲੋ ਮੇਰਾ ਇਦਾਂ ਸੂਤ ਆ ਗਿਆ।
ਅੱਛਾ।
ਉਹ ਟਰਾਈ ਕੀਤੀ ਵੀ ਹੁਣ ਅਗਲੇ ਨੇ, ਨਹੀਂ ਸੂਤ ਆਇਆ।
ਹੂੰ। ਡੌਂਕੀਆਂ ਦਾ ਬੜਾ ਰੌਲਾ ਚੱਲਣ ਦਾ, ਮੈਨੂੰ ਯਾਦ ਆ ਗਿਆ, ਕਹਿੰਦੇ ਤੁਸੀਂ ਵੀ ਲਾਈ ਸੀ ਇੱਕ ਵਾਰੀ।
ਨਹੀਂ ਲਾਉਣੀ ਸੀਗੀ, ਨਹੀਂ ਲੱਗੀ ਨਹੀਂ, ਉਹ ਹਾਂਗਕਾਂਗ ਤੋਂ ਲਾਉਣੀ ਸੀ।
ਅੱਛਾ, ਲੱਗੀ ਨਹੀਂ? ਅੱਛਾ।
ਏਜੰਟ ਰਾਹੀਂ। ਉਦੋਂ ਤਾਂ ਪਤਾ ਨਹੀਂ ਸੀ ਜ਼ਿੰਦਗੀ 'ਚ ਕਿੱਧਰ ਨੂੰ ਕਿਸੇ ਨੂੰ ਚਲੇ ਜਾਣਾ ਹਨਾ ਲਾਈਫ।
ਅੱਛਾ। ਅੱਛਾ।
ਆਪਣੇ ਵੱਲੋਂ ਤਾਂ ਫਿਰ ਟਰਾਈ ਕਰਦੇ ਸੀ ਹਨਾ।
ਅੱਛਾ।
ਕਿਸੇ ਨੇ ਹਾਮੀ ਭਰਤੀ ਹੋਣੀ ਡੈਡੀ ਨੂੰ ਵੀ ਕੋਈ ਨਹੀਂ, ਪੈਸੇ ਲਾ ਦਿੰਨੇ ਆ ਮੁੰਡੇ ਤੇ।
ਅੱਛਾ।
ਤੇ ਉਹ ਫਿਰ ਹਾਂਗਕਾਂਗ ਮੈਂ ਤਾਂ ਮੇਰਾ ਦੋਸਤ ਸ਼ਿੰਦਾ ਪੁਰੇਵਾਲ, ਅਸੀਂ ਦੋਨੇ ਉੱਥੇ ਚਲੇ ਗਏ।
ਅੱਛਾ। ਹਾਂ।
2-4 ਮਹੀਨੇ ਬੈਠੇ।
ਹਾਂ।
ਬੈਠੇ ਤਾਂ ਮਹੀਨੇ ਕੁ, ਅਸੀਂ ਅੱਕ ਗਏ ਸੀ।
ਅੱਛਾ।
ਤੇ ਪਰ ਫਿਰ ਅਸੀਂ ਉੱਥੇ ਕੰਮ ਕਰਨ ਲੱਗ ਪਏ।
ਅੱਛਾ।
ਤੇ ਉਹ ਸਾਨੂੰ ਫਿਰ ਪੈਸੇ ਬਣਨ ਲੱਗ ਪਏ, ਪੈਸਾ ਦੇਖਿਆ ਨਹੀਂ ਸੀ ਚੱਜ ਨਾਲ।
ਹਾਂ।
ਉੱਥੇ ਫਿਰ ਕੰਮ ਕਰਦੇ ਸੀ ਤਾਂ ਪੈਸਾ।
ਅੱਛਾ।
ਅਸੀਂ ਫਿਰ ਦੁਬਾਰਾ ਵੀ ਗਏ ਇੱਕ ਵਾਰੀ।
ਅੱਛਾ।
3 ਕੁ ਮਹੀਨੇ ਲਈ।
ਹਾਂਗਕਾਂਗ?
ਆਹੋ।
ਠੀਕ ਹੈ।
ਤੇ
ਕੰਮ ਕਾਹਦਾ ਮਿਲਿਆ ਸੀ ਉੱਥੇ ਜਿਹੜਾ ਖਿੱਚ ਕੇ ਲੈ ਗਿਆ ਕਿਹੜਾ?
ਲੇਬਰ ਦਾ, ਲੇਬਰ ਦਾ। ਲੇਬਰ, ਜਿੱਦਾਂ ਕੱਪੜਾ ਏਦਾਂ ਕੰਟੇਨਰਾਂ ਚੋਂ ਦੂਜੇ ਪਾਸੇ ਕਨਵਰਟ ਕਰਕੇ ਛੋਟਿਆਂ ਚੋਂ ਵੱਡੇ ਚ ਲੱਦਣੇ, ਕਈ ਵੱਡਿਆਂ ਚੋਂ, ਇਹੀ ਇੱਕੋ ਹੀ ਕੰਮ ਸੀ।
ਅੱਛਾ।
ਹਾਂ।
ਠੀਕ ਹੈ।
ਤੇ ਉਹ ਚੀਨੇ ਆਉਂਦੇ ਸੀ।
ਹਾਂ।
ਉਹ ਫਿਰ ਅਸੀਂ ਦੋਨੇ ਜਣੇ ਲੰਬੇ ਝੰਬੇ ਸੀਗੇ।
ਅੱਛਾ।
ਤਕੜੇ ਸੀਗੇ ਉਹ। ਇੱਕ ਅਸੀਂ ਕੁੱਲੀਆਂ ਵਾਂਗੂ ਲਾਲ ਰੰਗ ਦੀਆਂ, ਪਹਿਲੇ ਦਿਨ ਕੀ ਹੈਪਨ ਹੋਇਆ ਸੀ, ਅਸੀਂ ਪਹਿਲੇ ਦਿਨ ਲਾਲ ਰੰਗ ਦੀਆਂ ਟੀ-ਸ਼ਰਟਾਂ ਕਾਟਨ ਜਿਹੇ ਦੀਆਂ ਲੈ ਲਈਆਂ ਉੱਥੇ।
ਅੱਛਾ।
ਹਿਊਮਿਡਿਟੀ ਜਿਹੀ ਹੁੰਦੀ ਹਾਂਗਕਾਂਗ।
ਠੀਕ ਹੈ।
ਤੇ ਨੀਲੇ ਰੰਗ ਦੇ ਸਾਡੇ ਕੱਛੇ ਪਾਏ ਸੀ।
ਅੱਛਾ।
ਅਸੀਂ ਦੋਨੇ ਸੱਜਣ ਗਏ।
ਹਾਂ।
ਤੇ ਉੱਥੇ ਦੇ ਵੈਦਰ ਨੂੰ, ਇੱਥੋਂ ਅਸੀਂ ਕੱਪੜੇ ਹੋਰ ਲੈ ਕੇ ਗਏ ਸੀ।
ਠੀਕ ਹੈ।
ਉਹ ਪੈਂਦੇ ਨਹੀਂ ਸੀਗੇ। ਤੇ ਫਿਰ ਅਸੀਂ ਉਹ ਇੱਕ ਥਾਂ ਪਏ ਸੀ, ਉਹ ਚੱਕ ਲਏ। ਲਾਲ, ਪੀਲੀਆਂ, ਨੀਲੀਆਂ, ਦੋ ਦੋ, ਤਿੰਨ ਤਿੰਨ ਟੀ-ਸ਼ਰਟਾਂ, ਦੋ ਦੋ ਸ਼ਾਰਟ ਚੱਕ ਲਏ ਵੀ ਹੁਣ ਇੱਥੇ ਘੁੰਮਣਾ ਫਿਰਨਾ।
ਹਾਂ। ਅੱਛਾ।
ਤੇ ਉਹ ਜਦੋਂ ਪਾ ਕੇ ਗਏ ਤਾਂ ਸਾਡੇ ਤੇ ਉਹ ਮਾਰਕਾ ਲੱਗ ਗਿਆ। ਉਹ ਜਿੱਦਾਂ ਦੂਰੋਂ ਹੀ ਕਹਿ ਦਿੰਦੇ, ਉਹ ਦੋ ਬੰਦੇ ਉਹ ਆ ਜਾਓ।
ਅੱਛਾ।
ਕਿਉਂਕਿ ਅਸੀਂ ਉਹਨਾਂ ਨੂੰ ਪਹਿਲੇ ਦਿਨ ਇਹ ਕੰਟੇਨਰ ਅਸੀਂ ਚੱਕਤਾ ਕੰਮ।
ਲੰਬੇ ਚੌੜੇ ਬੰਦੇ ਵੈਸੇ।
ਹਾਂ, ਤੇ ਫਿਰ ਨਾਲੇ ਉਹਨਾਂ ਨੂੰ ਇਹ ਹੁੰਦਾ ਸੀ ਵੀ ਪੈਸੇ ਤਾਂ ਉਹ ਠੇਕਾ ਹੀ ਹੁੰਦਾ ਸੀ ਵੀ ਇਹ ਕਿੰਨੇ 'ਚ ਸੁੱਟਣਾ ਇੱਧਰ।
ਅੱਛਾ।
ਲਾਹੁਣਾ ਆ ਵੀ ਇਹ ਚੋਂ ਵੱਡੇ ਚੋਂ ਸਪਲਿਟ ਕਰਨੇ ਹੁੰਦੇ ਸੀ।
ਅੱਛਾ।
ਦੋ ਤਿੰਨਾਂ 'ਚ, 53 ਫੁੱਟੇ ਚੋਂ। ਤੇ ਕਈ ਵਾਰੀ ਏਦਾਂ ਆ ਜਾਂਦਾ ਸੀ ਵੀ ਛੋਟੇ ਛੋਟੇ ਬਾਹਰੋਂ ਆ ਜਾਣੇ, ਉਹ ਇੱਕ 'ਚ ਭਰਨੇ ਹੁੰਦੇ ਸੀ।
ਅੱਛਾ।
ਉਹ ਉਹਨਾਂ ਦੇ ਡਰਾਈਵਰ ਬੈਕ ਕਰਕੇ ਏਦਾਂ ਲਾ ਦਿੰਦੇ ਸੀ।
ਹਾਂ।
ਉੱਤੋਂ ਹਵਾ ਲਈ ਇੰਨਾ ਥਾਂ ਹੁੰਦਾ ਸੀ।
ਅੱਛਾ।
ਅਸੀਂ ਬਸ ਧੋ ਦੇਣਾ ਕੰਮ, ਢੱਕ ਪਾਈ ਰੱਖਣੀ।
ਚੁੱਕ ਚੁੱਕ ਸੁੱਟਣੇ। ਅੱਛਾ, ਕਿੰਨਾ ਟਾਈਮ ਲਾਇਆ ਫਿਰ ਤੁਸੀਂ ਉੱਥੇ?
ਤੇ ਜਿੱਦਾਂ ਦੋ ਵਾਰੀ ਗਏ, 3-3 ਮਹੀਨੇ ਦਾ ਵੀਜ਼ਾ ਹੁੰਦਾ ਸੀ।
ਅੱਛਾ, 3-3 ਦਾ। ਜਾਣਾ ਕਿੱਥੇ ਸੀਗਾ?
ਜਾਣਾ ਕੈਨੇਡਾ ਸੀ।
ਅੱਛਾ, ਫਿਰ
ਆ ਪਹਿਲੀ ਵਾਰੀ ਟਰਾਈ ਕੀਤੀ ਸੀ, ਫਿਰ ਤਾਂ ਉਹ ਆਪਸ਼ਨ ਖਤਮ ਹੋ ਗਈ ਸੀ, ਹੈ ਨਾ।
ਅੱਛਾ।
ਵੀ ਬਾਹਰ ਤਾਂ ਨਹੀਂ ਜਾਣਾ, ਫਿਰ ਇੱਥੇ ਪਿੰਡ ਵਿਹਲੇ ਸੀ।
ਹਾਂ।
ਉਹਨੂੰ ਏਦਾਂ ਸੀਗਾ, ਉਹ ਕਾਫੀ ਏਦਾਂ ਦੇ ਬਾਹਰਲੇ ਬੁਰਲੇ, ਉਹਨੇ ਮੈਨੂੰ ਵੀ ਤਿਆਰ ਕਰ ਲਿਆ।
ਅੱਛਾ।
ਮੈਂ ਕਿਹਾ ਚੱਲ ਆਪਾਂ ਚੱਲਦੇ ਆਂ।
ਅੱਛਾ।
ਤੇ ਇੱਥੇ ਵੀ ਵਿਹਲੇ ਹੀ ਸੀ।
ਹਾਂ।
ਹਾਂ।
ਫਿਰ ਨੋਟ ਨਾਟ ਕੁੱਟ ਕੇ ਆ ਗਏ ਤੁਸੀਂ ਉੱਥੋਂ?
ਆ ਉੱਥੇ ਜਿੱਦਾਂ ਉਸ ਟਾਈਮ 1 ਡਾਲਰ ਦੇ ਇੱਥੇ
ਹਾਂ।
7-8 ਰੁਪਈਏ ਬਣਦੇ ਸੀ।
7-8?
ਇੱਥੇ ਦੇ।
ਠੀਕ ਹੈ।
ਅਸੀਂ ਦਿਹਾੜੀ ਦਾ 2-2, 3-3 ਹਜ਼ਾਰ ਦਾ ਕੰਮ ਕਰ ਲਈ ਦਾ ਸੀ।
ਅੱਛਾ, ਓਧਰ ਦਾ ਕਿ ਇੱਧਰ ਦਾ?
ਓਧਰਲੇ ਦਾ।
ਅੱਛਾ, ਓਧਰਲੇ ਦਾ।
ਹਾਂ, ਵੀ ਇੱਥੇ ਤਾਂ ਵੱਡੀ ਪਾ ਜਾਂਦੀ ਸੀ।
ਮੋਟੀ ਦਿਹਾੜੀ ਪਾ ਲੈਂਦੇ ਸੀ।
ਅੱਛਾ। ਸਾਨੂੰ ਤਾਂ ਉਹੀ ਧਰਤੀ ਪੈਰ ਨਹੀਂ ਲੱਗਦਾ ਸੀ, ਪੈਸੇ ਦੇਖੇ ਨਹੀਂ ਸੀ ਕਦੀ। ਅੱਛਾ। ਤੇ ਪੈਸੇ ਉਹ ਜਦੋਂ ਫਿਰ ਇੱਧਰਲੇ ਹਿਸਾਬ ਨਾਲ ਕਹਿਣਾ, ਹਾਂ, ਫੇਰ ਤਾਂ ਉਹ ਜਿੰਦਾਬਾਦ ਸੀ। ਅੱਛਾ। ਅਸੀਂ ਕੈਨੇਡਾ ਕਨੂਡਾ ਅਸੀਂ ਕਿਹਾ ਛੱਡੋ ਪਰੇ, ਇੱਥੇ ਹੀ ਪੱਕੇ ਹੋ ਜਾਈਏ ਕਿਤੇ, ਕਿ ਚੀਨਣ ਚੂਨਣ ਨਾਲ ਵਿਆਹ ਕਰਾ ਲੈਂਦੇ, ਤੇ ਸਾਲਾ ਪੱਕੇ ਹੋਣ ਦਾ ਸਿਸਟਮ ਨਹੀਂ ਸੀ। ਅੱਛਾ। ਨਹੀਂ ਤਾਂ ਕੰਮ ਚੱਕ ਦੇਣਾ ਸੀ।
ਉਹ ਫਿਰ 3 ਮਹੀਨੇ ਲਾ ਕੇ ਮੁੜਨਾ ਪੈਂਦਾ ਸੀ ਉੱਥੋਂ। ਠੀਕ ਹੈ। ਉਸ ਤੋਂ ਬਾਅਦ ਫਿਰ ਤੁਸੀਂ ਜਦੋਂ ਕੈਸਟ ਕੱਢੀ, ਫਿਰ ਉਦੋਂ ਫਿਰ ਪੈਸੇ ਪੂਸੇ ਫਿਰ ਘਰੋਂ ਕਿ ਜਾਂ ਉੱਥੋਂ ਇਕੱਠੇ ਕਰਕੇ ਲਿਆਂਦੇ ਸੀ?
ਉੱਥੋਂ ਆਏ ਥੋੜ੍ਹੇ, ਮੇਰੇ ਮਾਸੀ ਜੀ ਸੀ, ਉਹਨਾਂ ਤੋਂ ਲੈ ਲਏ ਸੀ। ਅੱਛਾ। ਤੇ ਉਦੋਂ 30-35 ਹਜ਼ਾਰ ਚ ਵਧੀਆ ਟੇਪ ਹੁੰਦੀ ਸੀ, ਸੁਰਿੰਦਰ ਬਚਨ ਉਹਨਾਂ ਦਾ ਮਿਊਜ਼ਿਕ ਸੀ।
ਠੀਕ ਹੈ।
30-35 ਹਜ਼ਾਰ ਨੂੰ ਬਹੁਤ ਵਧੀਆ, ਅੱਛਾ, ਸਮਝਦੇ ਸੀਗੇ। ਹਾਂ। ਤੇ ਮੇਰੇ ਵੀ ਉੱਥੋਂ ਬਣਾਏ ਸੀ ਪੈਸੇ। ਅੱਛਾ। ਥੋੜ੍ਹੇ ਜਿਹੇ ਮਾਸੀ ਤੋਂ ਲੈ ਲਏ। ਅੱਛਾ। ਹੈ ਨਾ।
ਤੇ ਉਹ ਹਿੱਟ ਗਈ ਪਹਿਲੀ?
ਬਸ ਜਿੰਦਾਬਾਦ ਹੋ ਗਿਆ ਕੰਮ। ਅੱਛਾ। ਪਤਾ ਲੱਗ ਗਿਆ ਇਲਾਕੇ 'ਚ।
ਕਿ KS
Punjab 'ਚ ਨਹੀਂ ਉਦੋਂ ਪਤਾ ਲੱਗਾ ਸੀ। ਅੱਛਾ। ਇਲਾਕੇ 'ਚ ਬਹੁਤ ਪਛਾਣ ਹੋ ਗਈ ਵੀ ਟੇਪ ਆ ਗਈ, ਉਹਦੇ ਪੋਸਟਰ ਪੂਸਟਰ ਮੇਰੇ ਫਰੈਂਡਾਂ ਫਰੁੰਡਾਂ ਨੇ ਚੇਪ ਦਿੱਤੇ ਸੀ। ਅੱਛਾ। ਵੀ ਹੁਣ ਵੀ, ਅੱਜ ਵੀ, ਪਹਿਲਾਂ ਵੀ ਦਿਖਾਵੇ ਦੀ ਜ਼ਿੰਦਗੀ ਆ। ਹਾਂ। ਵੀ ਦਿਸਣਾ ਚਾਹੀਦਾ ਵੀ ਕੀ ਚੀਜ਼ ਆ। ਹਾਂ। ਕਿਸੇ ਤਾਈਂ ਤੁਹਾਡੀ ਚੀਜ਼ ਡਿਸਟਰੀਬਿਊਟ ਹੋਣੀ ਚਾਹੀਦੀ ਵੀ ਮਾਰਕੀਟ 'ਚ ਕੀ ਆ ਰਿਹਾ।
ਵਾਕਈ।
ਤੇ ਉਹੀ ਸਿਸਟਮ ਸੀ।
ਹਾਂ, ਇਹ ਫਿਰ ਪਹਿਲਾ ਜਿਹੜਾ ਸੁਪਰ ਡੁਪਰ ਗੀਤ ਹਿੱਟ ਹੋਇਆ, ਇਹ ਕਿਹੜਾ ਸੀਗਾ ਉਦੋਂ ਫਿਰ?
ਇਹ ਜੇ ਤੁਸੀਂ ਕਹੋ ਤਾਂ ਫਿਰ ਗਲਾਸੀ ਹੋਇਆ ਸੀ। ਅੱਛਾ। ਮਿੱਤਰਾਂ ਦੀ ਮੋਟਰ ਤੇ।
ਅੱਛਾ, ਉਹ ਫਿਰ ਸ਼ੂਟ ਕਿੱਥੇ, ਇੱਥੇ ਕੀਤਾ ਸੀਗਾ?
ਇੱਥੇ ਖੂਹ ਤੇ।
ਅੱਛਾ, ਇਸੇ
ਥੋੜ੍ਹਾ ਇੱਥੇ, ਥੋੜ੍ਹਾ ਮੁੰਡਾ ਸਾਡਾ ਦੋਸਤ ਆ ਲਾਲੀ ਬੋਪਾਰਾਮਾਂ ਤੋਂ। ਅੱਛਾ। ਹੁਣ ਤਾਂ ਉਹਨੇ ਵੀ ਕੋਠੀ ਪਾ ਲਈ ਉੱਥੇ। ਅੱਛਾ। ਪਹਿਲਾਂ ਖੂਹ ਸੀਗਾ। ਹਾਂ। ਪਿੰਡ ਉਹਨਾਂ ਦਾ ਵਧੀਆ ਘਰ ਸੀ, ਪਰ ਉਹ ਹੁਣ ਆਹ ਰਾਹ ਤੇ ਹੀ ਆ ਇੱਥੇ। ਅੱਛਾ। ਆ ਬੋਪਾਰਾਮਾ ਮੇਰੇ ਲਾਗੇ ਪਿੰਡ।
ਠੀਕ ਹੈ।
ਤੇ ਉੱਥੇ ਆਪਾਂ
ਇਕੱਠੇ ਸੀਗੇ।
ਹਾਂ।
ਠੀਕ ਹੈ। ਇੱਥੇ ਫਿਰ ਜਦੋਂ ਸ਼ੂਟ ਉਦੋਂ ਕਰਦੇ ਹੁੰਦੇ ਸੀਗੇ ਤੇ ਆਮ ਹੀ ਪਿੰਡਾਂ 'ਚ ਹੀ ਧਾਰਨਾਵਾਂ ਜਿਹੀਆਂ ਹੁੰਦੀਆਂ ਕਿ ਇਹ ਕਿਹੜੇ ਕੰਮੀਂ ਲੱਗੇ ਮੁੰਡੇ ਸ਼ਾਇਦ, ਹੈਂ?
ਹਾਂ, ਹੁੰਦਾ ਸੀ। ਹਾਂ। ਪਰ ਫਿਰ ਏਦਾਂ ਹੁੰਦੀ ਆ ਵੀ ਤੁਸੀਂ ਜਿਹੜੇ ਕੰਮ 'ਚ ਪਏ ਆ, ਹਾਂ, ਸਾਨੂੰ ਇਹ ਤੋਂ ਅਰਨਿੰਗ ਹੋਣ ਲੱਗ ਪਈ। ਹਾਂ। ਫਿਰ ਤੁਹਾਨੂੰ ਕਿਸੇ ਨੇ, ਜਿਹੜੇ ਕੰਮ 'ਚ ਹੈਗੇ ਤੁਸੀਂ, ਹਾਂ, ਜੇ ਉੱਥੋਂ ਅਰਨਿੰਗ ਹੁੰਦੀ ਆ, ਚੰਗਾ ਹੋਵੇ। ਬਿਲਕੁਲ। ਇਹ ਤਾਂ ਐਂਟਰਟੇਨਮੈਂਟ ਹੈ, ਕਿਹੜਾ ਕੋਈ ਮਾੜਾ ਕੰਮ ਸੀ।
ਵਾਕਈ।
ਤੇ ਉਹ ਤੁਸੀਂ ਕਰਨਾ ਚਾਹੀਦਾ। ਕਈ ਵਾਰੀ ਤੁਹਾਡੇ ਆਲੋਚਕ ਹੁੰਦੇ ਆ, ਹਾਂ, ਉਹਨਾਂ ਦਾ ਤੁਸੀਂ ਮੂਡ ਨਹੀਂ ਫੜ ਸਕਦੇ।
ਬਿਲਕੁਲ, ਵਾਕਈ।
ਉਹਨਾਂ ਨੇ ਆਲੋਚਨਾ ਕਰੀ ਜਾਣੀ ਆ। ਹਾਂ। ਤੁਸੀਂ ਫਿਰ ਕੀ ਕਹਿੰਦੇ ਹੁੰਦੇ ਆ, ਕਾਫਲੇ ਤੁਰੀ ਜਾਂਦੇ ਆ ਤੇ ਦੂਜਾ, ਉਹ ਤਾਂ ਨਹੀਂ ਮੈਂ ਸ਼ਬਦ ਹੁਣ ਵਰਤਣਾ ਚਾਹੁੰਦਾ, ਵੀ ਉਹ ਤੁਸੀਂ ਆਪਣਾ ਮਸਤ ਹੋ ਕੇ ਲੱਗੇ ਰਹੋ।
ਲੱਗੇ ਰਹੋ, ਵਾਕਈ। ਅੱਛਾ, ਫਿਰ ਉਦੋਂ ਤਾਂ ਕੈਨੇਡਾ ਦੀ ਡੋਂਕੀ ਲੱਗੀ ਨਹੀਂ ਤੁਹਾਡੀ, ਫਿਰ ਬਾਅਦ ਚ ਕੈਨੇਡਾ ਫਿਰ ਤੁਸੀਂ ਕਦੋਂ ਗਏ?
ਫੇਰ ਤਾਂ ਜਵਾਈਆਂ ਵਾਂਗੂ ਗਏ ਏਦਾਂ। ਅੱਛਾ। ਫੇਰ ਤਾਂ ਜਿੰਦਾਬਾਦ ਹੋ ਗਿਆ ਫੇਰ। ਹਾਂ। ਬਸ ਉਹ ਤਾਂ ਫੇਰ ਚੱਲ ਸੋ ਚੱਲ, ਪਿੱਛੇ ਮੁੜ ਕੇ ਨਹੀਂ ਦੇਖਿਆ।
ਠੀਕ ਹੈ।
ਫਿਰ ਜਦੋਂ ਗਲਾਸੀ ਖੜਕ ਗਈ, ਹਾਂ, ਤਾਂ ਫੇਰ ਤਾਂ ਕੈਨੇਡਾ, ਅਮਰੀਕਾ, ਇੰਗਲੈਂਡ। ਅੱਛਾ। ਸਾਰੀਆਂ ਸੌਖੀਆਂ ਕਹਾਣੀਆਂ।
ਉਹ ਬੜੀ ਵਧੀਆ ਮੂਮੈਂਟ ਹੋਊਗੀ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਪਹਿਲੀ ਵਾਰੀ ਗਏ ਹੋਵੋਗੇ ਬਾਹਰ ਤਾਂ ਪਛਾਣਿਆ ਹੋਊਗਾ ਲੋਕਾਂ ਨੇ ਤੁਹਾਨੂੰ ਉੱਥੇ ਕਿ KS Makhan ਆ ਗਿਆ ਹੁਣ ਇਹ।
ਹਾਂਜੀ, ਹਾਂਜੀ। ਨਹੀਂ, ਉੱਥੇ ਦੀ ਸਟੋਰੀ ਸੀ ਵੀ ਇੱਥੇ ਹਿੱਟ ਹੋ ਗਈ ਟੇਪ। ਅੱਛਾ। ਉੱਥੇ ਜਿਹੜੇ ਤਾਂ ਪੰਜਾਬੀ ਨਵੇਂ ਗਏ ਸੀ, ਹਾਂ, ਉਹਨਾਂ ਨੂੰ ਪਤਾ ਸੀ।
ਠੀਕ ਹੈ।
ਪਰ ਜਿਹੜੇ ਉੱਥੇ ਦਾ ਯੂਥ ਸੀ, ਟਿਪੀਕਲ ਉੱਥੇ ਦੇ ਬੌਰਨ ਨਿਆਣੇ, ਹਾਂ, ਤੇ ਉਹ ਉਹਨਾਂ ਨੂੰ ਨਹੀਂ ਸੀ ਪਤਾ। ਅੱਛਾ। ਉਹ ਫਿਰ ਜਦੋਂ ਮੈਂ ਅਮਨ ਹੇਅਰ ਨਾਲ ਗਲਾਸੀ ਉਹਦੇ ਮਿਊਜ਼ਿਕ ਵਿੱਚ ਰਿਕਾਰਡ ਕੀਤੀ, ਇਹ ਨਹੀਂ ਵੀ ਲਾਲ ਕਮਲ ਦਾ, ਬਹੁਤ ਗੁਣੀ ਗਿਆਨੀ ਲਾਲ ਕਮਲ ਦਾ ਮਿਊਜ਼ਿਕ ਸੀਗਾ। ਅੱਛਾ। ਬੜੇ ਵੱਡੇ ਗੁਣੀ ਗਿਆਨੀ ਮਿਊਜ਼ਿਕ ਡਾਇਰੈਕਟਰ ਆ। ਅੱਛਾ। ਉਹ ਜਾਣੀ ਕਿ ਉੱਥੇ ਦੀਆਂ, ਜਿਹੜੇ ਉੱਥੇ ਦੀ ਸਾਊਂਡ ਵਗੈਰਾ ਉਹ ਨਵੀਂ ਸੀ, ਉੱਥੇ ਦੀਆਂ ਬੀਟਸ ਉਹ ਪਸੰਦ ਕਰਦੇ ਸੀ। ਅੱਛਾ। ਜਿਹੜਾ ਚੀਜ਼ ਅੱਜ ਚੱਲ ਰਹੀ ਮਾਰਕੀਟ 'ਚ, ਇਹ ਅਸੀਂ ਦਾਅਵੇ ਨਾਲ ਹਿੱਕ ਥਾਪੜ ਕੇ ਕਹਿੰਦੇ ਵੀ ਪੰਜਾਬ 'ਚ ਪਹਿਲਾਂ, ਹਾਂ, ਮੈਂ ਤਾਂ ਅਮਨ ਹੇਅਰ ਲੈ ਕੇ ਆਇਆ ਟੀ ਸੀਰੀਜ਼ ਕੰਪਨੀ ਰਾਹੀਂ। ਅੱਛਾ। ਜ਼ੁਬਾਨੀ ਰਾਹੀਂ। ਅੱਛਾ। ਹਾਂ, ਪਰ ਉੱਥੇ ਫਿਰ ਗੀਤ ਮੈਂ ਦੁਬਾਰਾ ਰਿਕਾਰਡ ਕੀਤਾ ਗਲਾਸੀ। ਅੱਛਾ। ਉਹਦੇ ਮਿਊਜ਼ਿਕ ਵਿੱਚ। ਠੀਕ ਹੈ। ਤੇ ਉਹ ਫਿਰ ਉੱਥੋਂ ਕਹਾਣੀ ਫੋਰਨ 'ਚ ਵੀ ਫਿਰ ਜਿੰਦਾਬਾਦ ਹੋ ਗਿਆ। ਅੱਛਾ। ਫਿਰ ਉੱਥੇ ਉਦੋਂ ਜੈਜੀ, ਮਲਕੀਤ ਭਾਜੀ ਪਹਿਲਾਂ ਹਿੱਟ ਸੀ। ਅੱਛਾ। ਪਹਿਲਾਂ ਤਾਂ ਇੰਗਲੈਂਡ ਦੇ ਗਰੁੱਪ ਹਿੱਟ ਸੀ, ਹੈ ਨਾ?
ਠੀਕ ਹੈ।
ਹੀਰਾ ਗਰੁੱਪ, ਸਹੋਤਾ, ਹਾਂ, ਬੜੇ ਚੰਨੀ, ਉਹ ਸਾਰੇ ਗਰੁੱਪ ਸੀਗੇ। ਤੇ ਫਿਰ ਆਪਣੇ ਮਲਕੀਤ ਸਿੰਘ, ਗੋਲਡਨ ਸਟਾਰ, ਹਾਂ, ਉਹ ਬਹੁਤ ਬਿਜ਼ੀ ਸੀਗਾ। ਅੱਛਾ। ਸ਼ੋਆਂ ਦੇ ਵਿੱਚ।
ਠੀਕ ਹੈ।
ਜੈਜੀ ਬੈਂਸ ਬਹੁਤ ਬਿਜ਼ੀ ਸੀ। ਅੱਛਾ। ਜੈਜੀ ਬੀ।
ਠੀਕ ਹੈ।
ਤੇ ਫਿਰ ਤੁਹਾਡਾ ਭਰਾ ਹਾਂ, ਪਹੁੰਚ ਗਿਆ।
ਪਹੁੰਚ ਗਏ ਉੱਥੇ ਫਿਰ। ਭਾਜੀ, ਤੁਸੀਂ ਫਿਰ ਇੰਡੀਪੈਂਡੈਂਟ ਹੀ ਕੀਤਾ ਕਿ ਕਿਸੇ ਨਾਲ ਬੌਂਡ ਸੀਗੇ ਤੁਸੀਂ ਵੀ?
ਨਹੀਂ, ਬੌਂਡ ਨਹੀਂ, ਮੈਂ ਬੌਂਡ ਇਹਨਾਂ ਨਾਲ ਟੀ ਸੀਰੀਜ਼ ਨਾਲ ਸੀ ਪਹਿਲਾਂ ਹੋਇਆ। ਅੱਛਾ। ਤਿੰਨਾਂ ਟੇਪਾਂ ਲਈ। ਹਾਂ। ਤੇ ਉਹ ਫਿਰ ਆਪਾਂ ਉਹਨਾਂ ਨਾਲ ਨਿਭਾਇਆ ਵਾਅਦਾ। ਅੱਛਾ। ਤੇ ਆਪਾਂ ਨੂੰ ਬਥੇਰੇ, ਹਾਂ, ਉਦੋਂ ਲਾਲਚ ਆਏ। ਅੱਛਾ। ਟੀ ਸੀਰੀਜ਼ ਫਿਰ ਜਦੋਂ ਬੰਦੇ ਨੂੰ ਉਸ ਤਰ੍ਹਾਂ ਬੰਨ੍ਹ ਲੈਂਦੀ ਆ, ਹਾਂ, ਤੁਸੀਂ ਹਿੱਲ ਤਾਂ ਸਕਦੇ ਨਹੀਂ। ਬਿਲਕੁਲ। ਤੇ ਤੁਹਾਨੂੰ ਹਿੱਲਣਾ ਵੀ ਨਹੀਂ ਚਾਹੀਦਾ। ਫਿਰ ਪਹਿਲਾਂ ਨਹੀਂ ਕਿਸੇ ਨੇ ਕੀਤਾ। ਹਾਂ। ਟੀ ਸੀਰੀਜ਼ ਰਾਹੀਂ ਤਾਂ ਫਿਰ ਜਿੱਦਣ ਟੀ 'ਚ ਟੇਪ ਆਈ, ਟੀ ਦਾ ਲੋਗੋ ਲੱਗ ਗਿਆ। ਅੱਛਾ। KS Makhan, Aman Hayer ਦਾ ਮਿਊਜ਼ਿਕ।
ਠੀਕ ਹੈ।
ਤੇ ਫਿਰ ਅਸੀਂ ਉਹ ਤੁਹਾਨੂੰ ਪਤਾ ਹੈ ਵੀ ਅੱਜ ਤੱਕ ਵੀ
ਹਾਂ, ਚੱਲੀ ਜਾਂਦਾ। ਮੈਂ ਇਹ ਸਵਾਲ ਤਾਂ ਕੀਤਾ ਕਿ ਅੱਜ ਕੱਲ੍ਹ ਉਹ ਚਰਚਾ ਜੀ ਵੀ ਬੜੀ ਹੋ ਰਹੀ ਹੈ ਸੁਨੰਦਾ ਸ਼ਰਮਾ ਹੋਣਾਂ ਦੀ, ਹਾਂ, ਹਾਂ, ਕਿ ਬੌਂਡ ਸੀਗੇ ਉੱਥੇ ਸ਼ਾਇਦ। ਇਹ ਕਹਾਣੀ ਜੀ ਹੁੰਦੀ ਕੀ ਹੈ ਜੀ?
ਨਹੀਂ, ਬੌਂਡ, ਹਾਂ, ਦੇਖੋ ਹੋਈ ਹੋਣੀ, ਉਹ ਲਾਈਫ ਲਈ ਬੌਂਡ ਤਾਂ ਹੋਈ ਨਹੀਂ ਹੋਣੀ। ਹਾਂ। ਤੇ ਨਾਲੇ ਲਾਈਫ ਲਈ ਕਰੋ ਬਣਾ ਨਾ, ਜੇ ਤੁਸੀਂ ਲਾਏ ਬੰਦਾ ਤੁਹਾਡੇ ਨਾਲ ਤੁਰਿਆ ਜਾਂਦਾ। ਹਾਂ। ਮੇਰਾ ਵੀ ਇੱਕ ਵਾਰੀ ਪ੍ਰੋਬਲਮ ਆਈ ਸੀ ਟੀ ਸੀਰੀਜ਼ ਨਾਲ। ਅੱਛਾ। ਮੈਂ ਉਹਨਾਂ ਨੂੰ ਕਿਹਾ ਸੀ ਬਈ ਤੁਸੀਂ ਮੈਨੂੰ ਤਿੰਨਾਂ ਟੇਪਾਂ ਲਈ ਬਾਉਂਡ ਕੀਤਾ, ਹਾਂ, ਮੇਰੀਆਂ ਪੰਜ ਟੇਪਾਂ ਹੋ ਗਈਆਂ। ਹੁਣ ਜੇ ਮੈਂ ਸਕਸੈਸ ਨਹੀਂ, ਤੁਹਾਨੂੰ ਲੱਗਦਾ ਵੀ ਸਾਡਾ ਸਿੰਗਰ ਵੀਕ ਆ, ਤੇ ਤੁਸੀਂ ਛੱਡ ਦਿਓ।
ਠੀਕ ਹੈ।
ਮਾੜੀ ਜਿਹੀ ਸਾਡੇ ਵਿੱਚ ਵੀ ਹੋਈ ਸੀ ਟੀ ਨਾਲ। ਅੱਛਾ। ਤੇ ਉਹ ਨਾ ਤਾਂ ਸਾਨੂੰ ਰਿਕਾਰਡ ਕਰਦੇ ਸੀ, ਹਾਂ, ਨਾ ਹਾਂ ਕਰਦੇ ਸੀ, ਨਾ ਨਾ ਕਰਦੇ ਸੀ। ਅੱਛਾ। ਤੇ ਉੱਥੇ ਮਾੜਾ ਜਿਹਾ ਫੀਲ ਹੋਣ ਲੱਗ ਪਿਆ ਵੀ ਯਾਰ ਵੀ ਪੰਜਾਬ ਇਹਨਾਂ ਨੇ ਹਿੱਟ ਟੇਪਾਂ ਦਿੱਤੀਆਂ, ਇਹਨਾਂ ਨੇ ਦਿੱਤੀਆਂ, ਇਹਨਾਂ ਦੀ ਵਜ੍ਹਾ ਨਾਲ ਅਸੀਂ ਹਿੱਟ ਹੋਏ ਆਂ। ਬਿਲਕੁਲ। ਵੀ ਢੰਗ ਨਾਲ ਗੱਲ ਕਰਦੇ ਆਂ। ਫਿਰ ਜਦੋਂ ਨਹੀਂ ਮੰਨੇ, ਫਿਰ ਮੈਂ ਭੂਸ਼ਣ ਜੀ ਨਾਲ ਗੱਲ ਕੀਤੀ। ਮੈਂ ਕਿਹਾ, ਭੂਸ਼ਣ ਜੀ, ਵੀ ਦੇਖੋ, ਮੈਂ ਤਾਂ ਮੇਰਾ ਡ੍ਰੀਮ ਫਰਮ ਆ ਤੁਹਾਡੀ ਟੀ ਸੀਰੀਜ਼। ਬਿਲਕੁਲ। ਮੈਂ ਸਾਰੀ ਜ਼ਿੰਦਗੀ ਕੰਮ ਕਰਨਾ ਚਾਹੁੰਦਾ। ਹਾਂ। ਜਾਂ ਸਾਨੂੰ ਤੁਸੀਂ ਸਲਾਹ ਦਿਓ, ਹਾਂ, ਸਾਡੇ ਗੇੜੇ ਨਹੀਂ ਅਸੀਂ ਮਾਰ ਸਕਦੇ। ਅਸੀਂ ਪੰਜਾਬੀ ਆਂ, ਇੰਨੀ ਪੇਸ਼ੈਂਸ ਹੈ ਨਹੀਂ ਸਾਡੇ ਕੋਲ। ਵੀ ਤੁਸੀਂ ਯੈਸ ਜਾਂ ਨੋ ਕਰ ਦਿਓ। ਹਾਂ। ਮੈਂ ਤੁਹਾਡੇ ਤੋਂ ਭੱਜਣਾ ਨਹੀਂ ਚਾਹੁੰਦਾ, ਪਰ ਮੇਰਾ ਮਿਹਨਤਾਨਾ, ਹਾਂ, ਹੈ ਨਾ, ਜਾਂ ਸਾਨੂੰ ਸਲਾਹ ਦਿਓ ਵੀ ਹੁਣ ਚੀਜ਼ ਤੁਸੀਂ ਇਦਾਂ ਦੀ ਕਰੋ, ਕਰਵਾ ਲਓ, ਸਾਡੇ ਤੋਂ ਟਰਾਈ ਕਰ ਲਓ, ਖੇਡ ਲਓ, ਹਾਂ, ਘੋੜੇ ਆ ਤੁਹਾਡੇ, ਦੌੜਾ ਲਓ।
ਬਿਲਕੁਲ, ਇਹੀ ਗੱਲ ਦਾ ਸਵਾਲ ਹੁੰਦਾ, ਕਹਿੰਦੇ ਕਿ ਕੰਪਨੀਆਂ
ਵੀ ਹੁਣ ਜਿੱਦਾਂ ਸੁਨੰਦਾ ਦੀ ਤੁਸੀਂ ਗੱਲ ਕਰਦੇ, ਉਹ ਆਰਟਿਸਟ ਆ, ਬਿਲਕੁਲ। ਸਾਡਾ ਫਰਜ਼ ਆ ਵੀ ਉਹਦੇ ਨਾਲ ਖੜ੍ਹੇ ਹੋਈਏ। ਮੈਂ ਤਾਂ ਪਹਿਲਾਂ ਹੀ ਪਾਤਾ ਜੀ ਆਪਣੀ ਤੇਰੇ ਨਾਲ ਸਪੋਰਟ ਆ।
ਪਾਇਆ ਸੀ, ਹਾਂ।
ਤੇ ਬਾਕੀ ਰਹੀ ਗੱਲ
ਹਾਂ, ਇਹ ਗੱਲ ਠੀਕ ਹੈ, ਕਹਿੰਦੇ ਕਿ ਕੰਪਨੀਆਂ ਗਾਇਕਾਂ ਨੂੰ ਚੂਸ ਲੈਂਦੀਆਂ, ਕਹਿੰਦੇ ਕਿ ਉਹਦੀ ਫਿਰ ਮਿਹਨਤ ਦਾ ਵੀ ਮੁੱਲ ਉਹਨੂੰ ਪੂਰਾ ਨਹੀਂ ਮਿਲਦਾ।
ਨਹੀਂ, ਉਹਨਾਂ ਨੂੰ ਪਹਿਲਾਂ ਹੀ ਲਿਖ ਲਿਖਾ ਵਧੀਆ ਕਰਨਾ ਚਾਹੀਦਾ। ਜਿੱਦਾਂ ਹੁਣ ਮੰਨ ਲਓ ਮੈਂ ਟੀ ਨਾਲ ਕੀਤਾ ਸੀ, ਹਾਂ, ਮੈਂ ਭੂਸ਼ਣ ਜੀ ਨਾਲ ਬਹਿ ਗਿਆ, ਉੱਥੇ ਉਹਨਾਂ ਦੀ ਵੀ ਟੀਮ ਹੁੰਦੀ ਆ, ਉਹ ਕਹਿੰਦੇ ਜੀ, "अरे मक्खन जी, जहाँ आप बैठे हैं, जहाँ अमिताभ बच्चन और शाहरुख खान जी बैठते हैं।" ਅੱਛਾ। ਤੇ ਮੈਂ ਤਾਂ ਧਰਤੀ ਪੈਰ ਨਾ ਲੱਗੇ, ਮੈਂ ਕਿਹਾ ਸ਼ੰਕਰੋਂ ਆ ਕੇ ਯਾਰ ਮੈਂ ਪਤਾ ਨਹੀਂ ਕਿਹੜੀ ਬਲਾ ਆਇਆ ਨਾ। ਹਾਂ। ਤੇ ਉਹ ਮੈਂ ਪੜ੍ਹਿਆ ਨਹੀਂ, ਮੈਂ ਦਬਾ ਸੱਟ ਸਾਈਨ ਕਰ ਦਿੱਤੇ। ਉਹਨਾਂ 'ਚ ਉਹਨਾਂ ਦੀਆਂ ਲਾਈਨਾਂ ਬਹੁਤ ਹੁੰਦੀਆਂ। ਅੱਛਾ। ਉਹ ਤੁਹਾਨੂੰ ਲਾਇਰ ਬਰਾਬਰ ਬਿਠਾ ਲੈਣਾ ਚਾਹੀਦਾ। ਹਾਂ। ਵੀ ਐਗਰੀਮੈਂਟ ਕਰਨਾ ਵੀ ਠੀਕ ਆ, ਮੈਂ ਤੁਹਾਡੇ ਨਾਲ ਰੈਡੀ ਆ, ਹਾਂ, ਤੁਸੀਂ ਤਿੰਨ ਟੇਪਾਂ ਚਾਹੁੰਦੇ ਆ ਮੇਰੇ ਤੋਂ, ਕਰੋ।
ਠੀਕ ਹੈ।
ਆਹ ਟਾਈਮ ਆ, ਆਹ ਇਹਦੀ ਮਿਹਨਤਾਨਾ ਆ। ਹਾਂ। ਹੈ ਨਾ, ਇਦਾਂ ਨਹੀਂ ਵੀ ਤੁਸੀਂ ਟੀ ਵਾਲੇ ਨੇ ਬੁਲਾ ਲਿਆ ਜਾਂ ਹੋਰ ਵੱਡੀ ਕੰਪਨੀ ਨੇ ਬੁਲਾ ਲਿਆ। ਹਾਂ। ਜੇ 'ਚ ਤੁਸੀਂ ਰਿਕਾਰਡ ਹੋਣਾ ਮੰਗਦੇ ਤਾਂ ਤੁਸੀਂ ਉਦਾਂ ਹੀ ਜਾ ਕੇ ਮੂੰਹ ਚੱਕ ਕੇ ਸਾਈਨ ਕਰਦੇ ਹੋ। ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਨਵੇਂ ਆਰਟਿਸਟਾਂ ਨੂੰ, ਚਲੋ ਜਿਹੜੇ ਸੀਨੀਅਰ ਆ ਮੇਰੇ ਤੋਂ, ਮੈਂ ਉਹਨਾਂ ਨੂੰ ਕੀ ਐਡਵਾਈਸ ਦੇ ਸਕਦਾ। ਹਾਂ। ਤੇ ਮੈਂ ਐਜ ਏ ਇੰਡਸਟਰੀ ਜਿਹੜੇ ਜੂਨੀਅਰ ਆ, ਨਵੇਂ ਆ, ਉਹ ਚਕਾਚੌਂਧ 'ਚ ਨਾ ਫਸੋ, ਗੱਲ ਕਰੋ। ਤੁਹਾਡੀ ਲੋੜ ਆ, ਤੁਹਾਡੇ ਕੋਲ ਬੰਦਾ ਜੇ ਆਇਆ, ਉਹਨਾਂ ਤਿੰਨ ਦੀ ਬਜਾਏ ਪੰਜ ਦਾ ਐਗਰੀਮੈਂਟ ਕਰ ਲਓ। ਹਾਂ। ਪ੍ਰੋਪਰ ਕਰੋ ਆਪਣੇ ਲਾਇਰ ਦੇ ਨਾਲ। ਤੁਸੀਂ ਜਵਾਬਦੇਹ ਹੋਵੋ, ਹੈ ਨਾ। ਤੁਸੀਂ ਉਦਾਂ ਹੀ ਫਸ ਗਏ, ਫਿਰ ਅਗਲਾ ਨਹੀਂ ਹਿੱਲਣ ਦਿੰਦਾ। ਹਾਂ। ਚਲੋ ਸੁਨੰਦਾ ਸ਼ਰਮਾ ਦੀ ਗੱਲ ਆ ਵੀ ਉਹ ਕੁੜੀ ਦਾ ਹੁਣ ਟਾਈਮ ਆ। ਬਿਲਕੁਲ, ਹੈ ਨਾ, ਜੇ ਉਹ ਬਾਉਂਡਰੀ ਜਾਂ ਫਿਰ ਉਹਦਾ ਮਿਹਨਤਾਨਾ, ਉਹਨੂੰ ਹੈਪੀ ਕਰੋ। ਹੈ ਨਾ।
ਇੱਥੇ ਦਿੱਕਤ ਆ ਜਾਂਦੀ ਹੈ।
ਹਾਂ, ਤੇ ਕੰਪਨੀ ਵੀ ਕੋਈ ਮਾੜੀ ਗੱਲ ਨਹੀਂ, ਹਾਂ, ਦੋਗਲੀ ਗੱਲ ਨਹੀਂ ਕਿ, ਪਰ ਦੇਖਣ ਉਦੋਂ ਆਰਟਿਸਟ ਜ਼ਰੂਰ ਇਹ ਕਰਨ।
ਹੁੰਦਾ ਕਈ ਵਾਰੀ ਇੰਡਸਟਰੀ ਦੇ ਵਿੱਚ
ਤੁਹਾਡਾ ਵਰਬਲੀ ਹੋਇਆ ਹੁੰਦਾ, ਉਹ ਵਰਬਲੀ ਤੇ ਬੰਦਾ ਰਹਿੰਦਾ ਨਹੀਂ। ਹਾਂ। ਹੈ ਨਾ? ਫਿਰ ਤੁਹਾਨੂੰ ਭਾਜੜ ਪੈਂਦੀ ਆ।
ਨਹੀਂ, ਇਹ ਸ਼ੋਸ਼ਣ ਵੀ ਹੁੰਦਾ ਹੈ ਇੰਡਸਟਰੀ 'ਚ ਇਸ ਤਰੀਕੇ ਨਾਲ?
ਸ਼ੋਸ਼ਣ ਹੀ ਆ ਜੀ, ਜੇ ਹੁਣ ਉਹ ਕੁੜੀ ਕਹਿ ਰਹੀ ਆ। ਹੈ ਨਾ?
ਵਾਕਈ ਗੱਲ ਠੀਕ ਹੈ।
ਕਿਉਂਕਿ ਮੈਂ ਉਹ ਜਦੋਂ ਵੀ ਮੇਰਾ ਕਦੀ ਮਿਲਿਆ ਨਹੀਂ ਮੈਂ ਉਹਨੂੰ। ਅੱਛਾ। ਤੇ ਮੇਰੇ ਦੋ ਗੀਤ ਹੁੰਦੇ ਆ, ਜੇ ਮੈਂ ਕਿਤੇ ਜਾਵਾਂ ਡੀਜੇ ਤੇ, ਦਲਜੀਤ ਦਾ ਸਾਡਾ ਕੰਮ ਟਰੱਕਾਂ ਦਾ, ਹਾਂ, ਕੁੜੀ ਲੁੱਟ ਪੁੱਟ ਕੇ ਲੈ ਗਈ, ਹਾਂ, ਤੇ ਇੱਕ ਸੁਨੰਦਾ ਸ਼ਰਮਾ ਦਾ।
ਅੱਛਾ। ਸੁਣਾ ਦਿਓ ਭਾਜੀ ਫਿਰ, ਗੱਲਾਂ ਤਾਂ
ਬਿੱਲੀ ਅੱਖ ਨਾਲ, ਨਹੀਂ, ਮੈਂ ਕਦੀ ਗਾਇਆ ਨਹੀਂ, ਸੁਣਦਾ ਹੁੰਨਾ ਵੀ ਬਿੱਲੀ ਅੱਖ ਨਾਲ ਚੁਰਾਹੇ ਵਿੱਚ ਠੋਕਤਾ, ਹੈ ਨਾ?
ਹਾਂ। ਕੋਈ ਗੀਤ ਸੁਣਾ ਦਿਓ ਜਿਹੜਾ।
ਨਹੀਂ, ਨਹੀਂ, ਆਹ ਮੈਂ ਕਹਿ ਤਾ, ਤੁਸੀਂ ਲਾਇਓ ਜ਼ਰੂਰ ਨਾਲ ਇਹਦੇ।
ਹਾਂ। ਤੇ ਨਹੀਂ, ਨਹੀਂ, ਤੁਹਾਡੇ ਕੋਲੋਂ ਲਾਈਵ ਸੁਣਦੇ ਆ ਹੁਣ।
ਮੈਂ ਉਹ ਗਾਇਆ ਨਹੀਂ ਕਦੀ ਉਹਨਾਂ ਦਾ ਗੀਤ।
ਠੀਕ ਹੈ। ਨਹੀਂ, ਨਹੀਂ, ਆਪਣਾ ਸੁਣਾਓ ਤੁਸੀਂ ਕੋਈ।
ਮੇਰਾ ਤਾਂ ਤੁਸੀਂ ਜਿਹੜਾ ਕਹੋ, ਸੁਣ ਲਓ।
ਡੋਲਿਆਂ 'ਚ ਜਾਨ ਹੀ ਸੁਣਾ ਦਿਓ।
ਮੈਨੂੰ ਸਾਰੇ ਕਹਿੰਦੇ ਸੀ ਤੂੰ ਆਕੜ ਖੋਰਾ ਏਂ, ਯਾਰੀ ਕਿੱਦਾਂ ਪੁੱਗੂਗੀ ਇਸ ਦਿਲ ਨੂੰ ਚੋਰਾ ਏ। ਥਾਂ ਕਿਹੜੀ ਓ ਸੱਜਣਾ ਜਿੱਥੇ ਤੂੰ ਖੜਦਾ ਨਹੀਂ, ਜੇ ਆਕੜ ਛੱਡ ਦੇਵੇਂ ਕੋਈ ਤੇਰੇ ਵਰਗਾ ਨਹੀਂ, ਜੇ ਆਕੜ ਛੱਡ ਦੇਵੇਂ ਕੋਈ ਤੇਰੇ ਵਰਗਾ ਨਹੀਂ।
ਭਾਜੀ, ਗੀਤ ਮੈਨੂੰ ਯਾਦ ਆਇਆ ਤੁਹਾਡੇ, ਵੈਸੇ ਤਾਂ ਬਹੁਤ ਵਧੀਆ ਚੱਕਵੇਂ ਇਹ ਨਵੀਂ EP 'ਚ ਹੈ।
ਇਹ ਨਵੀਂ EP 'ਚ ਆ।
ਡਿਊਟ ਸੌਂਗ ਕੀਤਾ ਤੁਸੀਂ ਕਦੇ? ਮੈਨੂੰ ਯਾਦ
ਮੈਂ ਇੱਕੋ ਹੀ ਕੀਤਾ ਜੀ ਹੁਣੇ, ਪਿਛਲੇ ਸਾਲ।
ਅੱਛਾ।
ਤੇ
ਇਹ ਨਾ ਕਰਨ ਦਾ ਵੀ ਕੋਈ ਕਾਰਨ ਸੀ?
ਨਹੀਂ, ਨਾ ਕਰਨ ਦਾ ਇਦਾਂ ਵੀ ਗੀਤ ਤਾਂ ਮੇਰੇ ਕੋਲ ਬਹੁਤ ਆ। ਅੱਛਾ। ਮੈਟਰ ਬਹੁਤ ਮਿਲਦਾ ਨਵੇਂ ਮੁੰਡਿਆਂ ਤੋਂ, ਹਾਂ, ਰਾਈਟਰਾਂ ਤੋਂ ਉਹ, ਪਰ ਫਿਰ ਉਹ ਮਜ਼ਾ ਨਹੀਂ ਆਉਂਦਾ ਜਦੋਂ ਤੁਸੀਂ ਜਿਹੜਾ ਗੀਤ ਸਕਸੈਸ ਹੋ ਜਾਂਦਾ ਤੇ ਉਹ ਫਿਰ ਤੁਹਾਡੇ ਨਾਲ ਉਹ ਜਿਹੜੀ ਪਰਫਾਰਮੈਂਸ ਹੁੰਦੀ, ਉਹ ਪ੍ਰੈਜੈਂਟੇਸ਼ਨ ਨਹੀਂ ਤੁਸੀਂ ਕਰ ਸਕਦੇ, ਤੁਹਾਡੇ ਨਾਲ ਫੀਮੇਲ ਆਰਟਿਸਟ ਹੈ ਨਹੀਂ, ਹਾਂ, ਹੈ ਨਾ, ਉਹ ਫਿਰ ਗੱਲ ਨਹੀਂ ਬਣਦੀ। ਅੱਛਾ। ਆਪਣਾ ਪਾਰਟ ਤਾਂ ਤੁਸੀਂ ਸੁਣਾ ਦਿੰਦੇ, ਅਗਲੇ ਨੂੰ ਵੀ ਪਤਾ ਹੁੰਦਾ।
ਬਿਲਕੁਲ।
ਤੇ ਸੋ ਇਦਾਂ ਦੀਆਂ ਗੱਲਾਂ ਕਰਕੇ ਕਈ ਵਾਰੀ, ਚਲੋ ਮਹਾਰਾਜ ਦੀ ਕਿਰਪਾ, ਮੇਰੇ ਸੋਲੋ ਹੀ ਬਹੁਤ ਪਿਆਰ ਮਿਲ ਰਿਹਾ। ਹਾਂ। ਤੇ ਮੈਂ ਇਹੀ ਆਸ ਰੱਖਦਾ ਕਿ ਮੈਂ ਡਿਊਟ ਵਾਲੇ ਡਿਊਟਾਂ ਦੀ ਗੁੱਡ ਲੱਕ, ਬਹੁਤ ਜੋੜੀਆਂ ਪੰਜਾਬ 'ਚ। ਬਿਲਕੁਲ। ਤੇ ਉਹ ਵੀ ਉਹਨਾਂ ਲਈ ਗੁੱਡ ਲੱਕ ਆ ਮੇਰੀ। ਹਾਂ। ਤੇ ਡਿਊਟ ਉਦਾਂ ਐਂਟਰਟੇਨਮੈਂਟ ਵਾਸਤੇ ਕਰ ਸਕਦੇ ਹਾਂ, ਪਰ ਫਿਰ ਮੈਨੂੰ ਇਦਾਂ ਹੁੰਦਾ ਵੀ ਮੈਂ ਜਿਹੜਾ ਗੀਤ ਹੁਣ ਜੱਟ ਜਿੰਦਾਬਾਦ, ਉਹਦੀ ਫਰਮਾਇਸ਼ ਆ ਜਾਂਦੀ ਆ।
ਅੱਛਾ, ਕਿਤੇ ਐਂ ਤੇ ਨਹੀਂ ਕਿ ਕਿਤੇ ਘਰੋਂ ਪੰਗਾ ਪੈ ਜਾਂਦਾ ਹੋਏ?
<laughs> ਨਹੀਂ, ਨਹੀਂ, ਉਹ ਵੀ ਮੈਂ ਪਿੱਛੇ ਦੱਸਿਆ ਨਾ। ਅੱਛਾ। ਉਹ ਬਈ ਘਰਦਿਆਂ ਵੱਲੋਂ ਵੀ ਆਏ, ਕੁੜੀ ਨਾਲ ਗੀਤ ਨਹੀਂ ਕਰਨਾ। ਅੱਛਾ। ਹੈ ਨਾ? ਮੈਂ ਕਿਹਾ ਚਲੋ, ਮੈਂ ਤਾਂ ਸਿੱਧਾ ਹੀ ਕਿਹਾ, ਮੈਂ ਕਿਹਾ ਆਪਾਂ ਕਿਹੜਾ ਕੁੜੀ ਦਾ ਕੁਛ ਲਾਹ ਲੈਣਾ। ਇਹ ਮਾਰਕੀਟ ਆ, ਸਿਸਟਮ ਆ, ਇੰਨਾ ਜੋੜੀਆਂ ਧੱਕ ਪਾਈ ਪਈ ਡਿਊਟ ਸੌਂਗਾਂ ਨੇ ਵੀ। ਹਾਂ। ਤੇ ਚਲੋ, ਥੋੜ੍ਹਾ ਮੰਨਣਾ ਵੀ ਪੈਂਦਾ ਆ।
ਵਾਕਈ, ਨਹੀਂ, ਚੰਗੀ ਹਾਂ, ਪਰਿਵਾਰ ਦੇ ਨੂੰ ਵੀ ਸਮਾਂ ਦੇਣਾ ਚਾਹੀਦਾ।
ਉਹ ਵੀ ਜ਼ਿੰਦਗੀ ਆ ਇੱਕ।
ਭਾਜੀ, ਜਦੋਂ ਫਿਰ ਫ੍ਰੀ ਟਾਈਮ ਹੁੰਦੇ ਹੋ ਤੁਸੀਂ, ਵੈਸੇ ਤਾਂ ਤੁਹਾਡੀ ਸਿਹਤ ਦਾ ਵੀ ਬੜੀ ਚਰਚਾ ਰਹਿੰਦੀ ਹੈ, ਫਿਰ ਐਕਸਰਸਾਈਜ਼ ਫਿਰ ਨਾਲ ਰੱਖਦੇ ਹੋ ਪ੍ਰੋਪਰ?
ਪੂਰੀ, ਪੂਰੀ, ਐਵਰੀ ਡੇ। ਅੱਛਾ। ਉਹ ਤਾਂ ਐਵੇਂ ਹੁੰਦਾ ਵੀ ਬਿਜ਼ੀ ਤੁਸੀਂ ਜਿੰਨੇ ਮਰਜ਼ੀ ਹੋਵੋ, ਜਿੱਥੇ ਜਾਣਾ, ਤੁਹਾਡੀ ਜੇ ਮਹਾਰਾਜ ਦੀ ਕਿਰਪਾ, ਹੁਣ ਹੋਟਲ 'ਚ ਜਾਈਦਾ, ਉੱਥੇ ਜਿਮ ਹੁੰਦਾ। ਅੱਛਾ। ਮੰਨ ਲਓ ਕਿਸੇ ਸੱਜਣ ਕੋਲ ਚਲ ਗਏ, ਹਾਂ, ਉੱਥੇ ਉਸ ਪਿੰਡ 'ਚ ਹੋਣਾ, ਉਸ ਏਰੀਏ 'ਚ ਹੋਣਾ, ਹਾਂ, ਸ਼ਹਿਰ 'ਚ ਹੋਣਾ, ਜਿਮ ਤਾਂ ਥਾਂ ਥਾਂ ਹੈਗੇ। ਗਰਾਊਂਡਾਂ ਹੈਗੀਆਂ, ਮੈਂ ਗਰਾਊਂਡ ਵਰਕ ਕਰ ਲੈਂਦਾ। ਅੱਛਾ। ਮੈਨੂੰ ਬਾਹਲਾ ਨਹੀਂ ਹੁੰਦਾ ਵੀ ਜਿਮ ਹੀ ਚਾਹੀਦਾ। ਤੇ ਮੈਨੂੰ ਬਸ।
ਭਲਵਾਨੀ ਵੀ ਕਰਦੇ ਰਹੇ ਹੋ ਭਾਜੀ?
ਮੈਂ ਸਟਾਰਟ 'ਚ ਮੇਰਾ ਸ਼ੌਂਕ ਇਹੀ ਸੀ ਮੈਂ। ਅੱਛਾ। ਹਾਂ।
ਠੀਕ ਹੈ।
ਤੇ ਚਲੋ ਉੱਧਰ ਨਹੀਂ ਪ੍ਰਵਾਨ ਹੋਏ। ਹਾਂ। ਉਹ ਸਮਾਂ ਨਹੀਂ ਮਿਲਿਆ, ਬੈਕਅਪ ਨਹੀਂ ਸੀ। ਅੱਛਾ। ਤੇ ਆਪਾਂ ਇੱਧਰ ਚੱਕਤਾ ਕੰਮ।
ਹੋਰ ਫਿਰ ਕਿਹੜੇ ਕਿਹੜੇ ਸ਼ੌਂਕ ਰਹਿੰਦੇ ਜੀ ਜਦੋਂ ਤੁਸੀਂ ਫ੍ਰੀ ਹੁੰਦੇ ਹੋ ਜਾਂ ਕੈਨੇਡਾ ਤੋਂ ਆ ਜਾਂਦੇ ਹੋ?
ਮੇਰਾ ਬਸ ਫੁੱਲ ਟਾਈਮ ਮਿਊਜ਼ਿਕ। ਅੱਛਾ। ਬਾਕੀ ਆ ਯਾਰਾਂ ਦੋਸਤਾਂ 'ਚ ਗੱਪਾਂ ਸ਼ੱਪਾਂ ਤੇ ਆ ਨਿੰਦਿਆ ਚੁਗਲੀ ਚੱਲਦੀ ਰਹਿੰਦੀ।
ਅੱਛਾ। ਕੋਈ ਹੈ ਜਿਹਦੇ ਨਾਲ ਸਭ ਤੋਂ ਵੱਧ ਇਹ ਚੱਲਦੀ ਤੁਹਾਡੀ?
ਸੁਣਦਾ ਰਹਿੰਦਾ ਬਸ, ਏਦਾਂ ਮਜ਼ਾ ਜਿਹਾ ਲਈ ਜਾਈਦਾ। ਉਹ ਬੈਠੇ ਰਹੀਦਾ ਉਹਦੇ ਆਪਣਾ ਲਿਵਿੰਗ ਰੂਮ ਆ ਉਹ ਡੇਕ ਦੇ ਥੱਲੇ। ਅੱਛਾ। ਤੇ ਉੱਥੇ ਬਸ ਉਹ ਕੁਰਸੀਆਂ ਤੁਸੀਂ ਦੇਖ ਲਿਆ ਤੁਹਾਡੇ ਆਉਂਦਿਆਂ ਨੂੰ ਵੀ। ਹਾਂ। ਆ ਪੰਜ ਸੱਤ ਜਣੇ ਬੈਠੇ ਹੀ ਸੀ। ਹਾਂ। ਤੇ ਸੋ ਏਦਾਂ ਹੀ
ਸ਼ੁਗਲ ਲਾਉਂਦੇ ਰਹਿੰਦੇ, ਮੈਨੂੰ ਲੱਗਦਾ ਕਿ ਰੀਲਾਂ ਵੇਂਹਦੇ ਰਹਿੰਦੇ ਹੋਵੋਗੇ, ਹਨਾ ਤੁਸੀਂ ਇਹ?
ਹਾਂ, ਮੈਂ ਦੇਖਦਾ, ਏਦਾਂ ਨਹੀਂ ਵੀ ਮੈਂ ਉਹਨੂੰ ਡਿਨਾਈ ਕਰਦਾ। ਦੇਖਦਾ ਮੈਂ, ਪਰ ਇੰਨਾ ਜ਼ਿਆਦਾ ਨਹੀਂ। ਹਾਂ, ਬਸ ਮੈਨੂੰ ਏਦਾਂ ਪਤਾ ਲੱਗ ਜਾਣਾ ਸਾਰਿਆਂ ਤੋਂ ਬੈਠੇ, ਏਦਾਂ ਮੋਹਰੇ ਕਰਦਾ, ਦੇਖ ਵੀ ਮੱਖਣਾ, ਅੱਛਾ। ਦੇਖ ਵੀ ਭਾਜੀ ਇੱਧਰੋਂ ਐ ਏਦਾਂ।
ਇਹ ਤੁਹਾਨੂੰ ਮੈਡ ਸੰਧੂ ਕਿਹਨੇ ਵਿਖਾਇਆ ਸੀ?
ਇਹ ਤਾਂ ਉਸੇ ਦਿਨ ਜਿੱਦਣ ਉਹ ਹੋਇਆ ਨਾ, ਹਾਂ, ਭਾਣਾ ਜਿਹਾ ਵਰਤਿਆ, ਹਾਂ, ਉਦਣ ਹੀ ਮੈਂ ਜਲੰਧਰ ਸੀਗਾ ਤੇ ਉੱਥੇ ਇਹ ਹੋ ਗਿਆ ਨਾ। ਅੱਛਾ। ਮੇਰੇ ਤੋਂ ਵੀ ਜਵਾਬਦੇਹ ਹੋ ਗਿਆ। ਤੇ ਮੈਨੂੰ ਘਰ ਪਹੁੰਚਦੇ ਪਹੁੰਚਦੇ ਉਹ ਪਟਾਕਾ ਪੈ ਗਿਆ ਸੀ। ਅੱਛਾ। ਹਾਂ, ਵੀ ਆਹ ਤਾਂ ਆ ਗਿਆ। ਐਕਚੁਅਲੀ ਉਹਦਾ ਜਵਾਬ ਮੈਂ ਆਪ ਦੇਣਾ ਚਾਹੁੰਦਾ ਸੀ, ਉਹ ਮੈਂ ਦਿੱਤਾ ਵੀ। ਹਾਂ। ਪਰ ਉਹ ਜਦੋਂ ਮੈਨੂੰ ਦਿਖਾ ਲਿਆ ਬਾਈ ਨੇ, ਉਹ ਰੰਮੀ ਬਾਈ ਭਾਜੀ ਨੇ, ਹੌਟ ਸ਼ੌਟ ਵਾਲਿਆਂ ਨੇ। ਅੱਛਾ। ਤੇ ਉਦੋਂ ਮੈਂ ਉਹ ਮਾੜਾ ਜਿਹਾ ਕਹਿ ਤਾ ਵੀ ਛੱਡੋ ਪਰੇ। ਫਿਰ ਮੇਰਾ ਮੂਡ ਬਣਿਆ, ਮੈਂ ਕਿਹਾ ਚੱਲ
ਸੱਦ ਹੀ ਲਈਏ ਮੋਟਰ
ਹਾਂ, ਰਿਪਲਾਈ ਕਰਦੇ ਆਂ। ਤੇ ਨਹੀਂ ਮੋਟਰ ਤੇ, ਤੇ ਉਹ ਬਸ ਏਦਾਂ ਹੋ ਗਿਆ, ਏਦਾਂ ਹੀ ਦਿਖਾਲ ਦਿੱਤਾ ਫਿਰ।
ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਤੁਸੀਂ ਗੱਲ।
ਹਾਂਜੀ ਕਾਹਲੋਂ ਸਾਹਿਬ, ਤੁਹਾਡਾ ਵੀ ਜੀ ਆਇਆਂ ਨੂੰ ਤੇ ਤੁਹਾਡੇ Hashtag Punjab ਦੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।